ਬੀਤੇ ਦਿਨੀ ਲੁਧਿਆਣਾ ਤੋਂ ਇੱਕ ਡਾਂਸਰ ਕੁੜੀ ਦੀ ਵੀਡੀਓ ਵਾਇਰਲ ਹੁੰਦੀ ਹੈ, ਸਟੇਜ ਤੋਂ ਚੜ੍ਹ ਕੇ ਜੋ ਗਾਲਾਂ ਕੱਢਦੀ ਹੈ। ਤਾਂ ਉਸ ਤੋਂ ਬਾਅਦ ਉਹ ਡਾਂਸਰ ਕੁੜੀ ਕੈਮਰੇ ਸਾਹਮਣੇ ਆਉਂਦੀ ਹੈ ਤਾਂ ਸਾਰੀ ਸੱਚਾਈ ਉਹਦੇ ਵੱਲੋਂ ਦੱਸੀ ਜਾਂਦੀ ਹੈ ਕਿ ਕਿਉਂ ਉਸ ਦੇ ਵੱਲੋਂ ਜਿਹੜੀਆਂ ਗਾਲਾਂ ਨੇ ਕੱਢੀਆਂ ਗਈਆਂ ਨੇ। ਪਰ ਉਸ ਤੋਂ ਬਾਅਦ ਉਹਦੇ ਵੱਲੋਂ ਪੁਲਿਸ ਦੇ ਵਿੱਚ ਕੰਪਲੇਂਟ ਦਿੱਤੀ ਜਾਂਦੀ ਹੈ, ਤਾਂ ਪੁਲਿਸ ਦੇ ਵੱਲੋਂ ਵੀ ਜਲਦੀ ਹਰਕਤ ਵਿੱਚ ਆ ਕੇ ਮਾਮਲਾ ਜਿਹੜਾ ਦਰਜ ਹੈ ਉਹ ਚਾਰ ਬੰਦਿਆਂ ਤੇ ਕਰ ਲਿਆ ਜਾਂਦਾ ਹੈ। ਤਾਂ ਹੁਣ ਜਿਹੜੇ ਆਰਗੇਨਾਈਜ਼ਰ ਸੀਗੇ, ਜਿਹੜੇ ਸਿਮਰ ਨੂੰ ਲੈ ਕੇ ਗਏ ਸੀ, ਉਹੀ ਹੁਣ ਸਿਮਰ ਦੇ ਜਿਹੜੇ ਖਿਲਾਫ ਨੇ ਉਹ ਖੜੇ ਹੋ ਗਏ ਨੇ। ਤਾਂ ਉਹ ਮੈਂਬਰ ਮੇਰੇ ਨਾਲ ਮੌਜੂਦ ਨੇ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜੋ ਅੱਜ ਸਮਰਾਲੇ ਥਾਣੇ ਪਹੁੰਚਦੇ ਨੇ, ਤਾਂ ਉੱਥੇ ਜਾ ਕੇ ਕੰਪਲੇਂਟ ਇਹ ਵੀ ਕਰਕੇ ਆਏ ਨੇ ਕਿ ਇਸ ਜਿਹੜੀ ਕਿ ਜਾਂਚ ਆ ਹੋਣੀ ਚਾਹੀਦੀ ਹੈ, ਜਿਸ ਦੀ ਗਲਤੀ ਹੈ ਉਸ ਤੇ ਪਰਚਾ ਦਰਜ ਹੋਣਾ ਚਾਹੀਦਾ। ਤਾਂ ਲਾਡੀ ਗਿੱਲ ਦਾ ਨਾਮ ਸਿਮਰ ਦੇ ਵੱਲੋਂ ਲਿਆ ਜਾਂਦਾ। ਬਾਈ ਜੀ, ਲਾਡੀ ਗਿੱਲ ਨਾਮ ਤੁਹਾਡਾ ਹੀ ਹੈ ਜੀ?
ਹਾਂਜੀ ਹਾਂਜੀ, ਮੇਰਾ ਨਾਮ।
ਕੀ ਮਾਮਲਾ ਕੀ ਸੀਗਾ ਸਿਮਰ ਦਾ? ਜੋ ਸੱਚਾਈ ਸੀ ਸਾਰੇ ਸਾਰੇ ਸਾਹਮਣੇ ਦੱਸੀ, ਤੁਸੀਂ ਵੀ ਦੇਖ ਲਈ ਹੋਣੀ ਹੈ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂ, ਸਾਰਾ ਕੁਝ।
ਤੁਹਾਡਾ ਕੀ ਪੱਖ ਹੈ?
ਦੇਖੋ ਜੀ, ਜੇ ਉਹ ਸਹੀ ਹੁੰਦੀ ਆਪਾਂ ਉਹਦੇ ਨਾਲ ਖੜਦੇ, ਠੀਕ ਆ। ਉਸ ਟਾਈਮ ਉਹ ਸਹੀ ਨਹੀਂ ਸੀਗੀ, ਉਸ ਕਰਕੇ ਮੈਂ ਤਾਂ ਫੇਰ ਵੀ ਉਹਦੀ ਹੈਲਪ ਕੀਤੀ ਆ। ਮੈਂ ਤਾਂ ਸਟੇਜ ਤੋਂ ਲੈ ਕੇ ਆਇਆ ਉਹਨੂੰ। ਉਹ ਕਹਿੰਦਾ ਦੀ ਆਰਗੇਨਾਈਜ਼ਰ ਹਰ ਇੱਕ ਗੱਲ 'ਚ ਉਹ ਆਰਗੇਨਾਈਜ਼ਰ ਨੂੰ ਵੜਦੀ ਆ। ਮੈਂ ਤਾਂ ਉਹਨੂੰ ਫੇਰ ਵੀ ਰਾਹਾਂ ਤੋਂ ਸਟੇਜ ਤੋਂ ਜਾ ਕੇ ਲੈ ਕੇ ਆਇਆ।
ਉਹ ਕਹਿੰਦੇ ਆਰਗੇਨਾਈਜ਼ਰ ਨੇ ਸਾਡਾ ਪੱਖ ਨਹੀਂ ਰੱਖਿਆ, ਉਲਟਾ ਸਾਨੂੰ ਹੀ ਬੋਲਿਆ ਵੀ ਤੁਸੀਂ ਚੁੱਪ ਹੋ ਜਾਓ।
ਪੱਖ ਮੈਂ ਕਿਵੇਂ ਰੱਖਾਂ ਜਦ ਪਾਰਟੀ ਸਹੀ ਆ? ਪਾਰਟੀ ਨੇ ਆਪਾਂ ਨੂੰ ਪੇਮੈਂਟ ਤੱਕ ਮਤਲਬ ਆ, ਪੇਮੈਂਟ ਆਪਾਂ ਨੂੰ ਦੇਤੀ ਵੀ ਉਹ ਕਹਿੰਦੇ ਭਾਈ ਨਹੀਂ ਤੁਸੀਂ ਜਾਓ ਉਰੋਂ, ਤੁਹਾਤੋਂ ਨਹੀਂ ਕੰਮ ਕਰਾਉਣਾ। ਉਹਨਾਂ ਨੂੰ ਨਹੀਂ ਕੰਮ ਪਸੰਦ ਸੀਗਾ, ਉਹਨਾਂ ਨੇ ਕਹਿਤਾ ਵੀ ਤੁਸੀਂ ਸਟੇਜ ਤੋਂ ਨੀਚੇ ਜਾਓ, ਤੁਸੀਂ ਜਾਓ।
ਕੰਮ ਕਿਉਂ ਨਹੀਂ ਪਸੰਦ ਸੀਗਾ ਪਾਰਟੀ ਨੂੰ?
ਉਹ ਖੱਪ ਵਾਲਾ ਕੰਮ ਕਰਦੇ ਸੀਗੇ, ਉਹ ਨਹੀਂ ਉਹ ਕਲਚਰ ਕੰਮ ਭਾਲਦੇ ਸੀਗੇ, ਗਲਤ ਸਟੈਪ ਕਰ ਰਹੇ ਸੀਗੇ। ਉਹਨਾਂ ਨੇ ਕਹਿਤਾ ਕਿ ਨੀਚੇ ਜਾਓ। ਬੱਚਿਆਂ ਨਾਲ ਗ- ਨੱਚੀ ਜਾਣਾ, ਫਿਰ ਉਹ ਬੱਚਿਆਂ ਨਾਲ ਤਾਂ ਬਾਅਦ ਚ ਨੱਚ ਕੇ ਵੀਡੀਓ ਬਣਾ ਲਈ ਵੀ ਉਹਨੂੰ ਪਤਾ ਸੀ ਵੀ ਮੈਂ ਅੱਜ ਉਰੇ ਲੜਾਈ ਪਾਣੀ ਓ ਪਾਣੀ ਆ। ਬੱਚਿਆਂ ਨਾਲ ਨੱਚ ਨੱਚ ਕੇ ਵੀਡੀਓ ਬਣਾਈ ਗਈ ਉਹ।
ਪਰ ਉਹ ਵੀਡੀਓ ਤਾਂ ਸਿਮਰ ਨੇ ਨਹੀਂ ਵਾਇਰਲ ਕੀਤੀ, ਉਹ ਤਾਂ ਤੁਹਾਡੇ ਵੱਲੋਂ ਜਾ ਕੇ ਹੋਰ ਵਾਇਰਲ ਹੋਈ ਹੈ, ਜਿਹੜੀ ਵੀਡੀਓ ਸਿਮਰ ਦੀ ਵਾਇਰਲ ਹੋਈ ਹੈ।
ਉਹ ਸਿਮਰ ਵੱਲੋਂ ਹੀ ਵਾਇਰਲ ਹੋਈ ਆ ਜੀ। ਉਹਨਾਂ ਦੇ ਹਸਬੈਂਡ ਦੀ ਮੈਨੂੰ ਕਾਲ ਆਈ ਸੀਗੀ, ਕਹਿੰਦੇ ਵੀ ਸਿਮਰ ਗਾਲ ਨਹੀਂ ਕੱਢ ਸਕਦੀ। ਉਹ ਵੀਡੀਓ ਬਣਾਈ ਹੋਈ ਸੀ ਕਿਸੇ ਅਨਨੋਨ ਬੰਦੇ ਕੋਲੋਂ, ਉਹ ਤੋਂ ਲੈ ਕੇ ਅਸੀਂ ਉਹਦੇ ਹਸਬੈਂਡ ਨੂੰ ਸੈਂਡ ਕੀਤੀ ਵੀ ਆਹ ਦੇਖੋ ਗਾਲਾਂ ਕੱਢ ਰਹੀ ਆ।
ਨਹੀਂ, ਉਹ ਗਾਲਾਂ ਤੋਂ ਨਹੀਂ ਮੁੱਕਰਦੀ, ਉਹ ਕਹਿੰਦੀ ਮੈਂ ਗਾਲਾਂ ਕੱਢੀਆਂ ਨੇ, ਪਰ ਕਹਿੰਦੀ ਉਹ ਐਕਸ਼ਨ ਦਾ ਰਿਐਕਸ਼ਨ ਸੀ, ਜੇ ਇੱਜ਼ਤ ਕਰੋਗੇ ਤਾਂ ਇੱਜ਼ਤ ਕਰਾਓਗੇ, ਜੇ ਗਾਲਾਂ ਕੱਢੋਗੇ ਤਾਂ ਗਾਲਾਂ ਖਾਓਗੇ।
ਹਾਂ, ਗਾਲਾਂ ਉਹਦੇ ਵਿੱਚੋਂ ਕੱਢੀ ਕੀ ਨੇ? ਕੈਮਰਾ ਲੱਗਿਆ ਹੋਇਆ ਸੀ ਉੱਥੇ ਪੈਲਸ ਦੇ ਵਿੱਚ, ਚੈੱਕ ਕਰ ਲੈਣ। ਉਹ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ, ਸਾਡਾ ਨਹੀਂ ਉਹ ਕੰਮ ਹੈਗਾ। ਪ੍ਰਸ਼ਾਸਨ ਚੈੱਕ ਕਰੇ ਵੀ ਉੱਥੇ ਗਾਲ ਕੱਢੀ ਆ ਕਿਸੇ ਨੇ, ਜੇ ਗਾਲ ਕੱਢੀ ਹੋਊ ਉਹ ਤਾਂ ਸਾਹਮਣੇ ਆ ਹੀ ਜਾਣਾ।
ਪਰ ਇੱਕ ਆਰਟਿਸਟ ਜਦੋਂ ਸਟੇਜ 'ਤੇ ਪਰਫੋਰਮ ਕਰ ਰਿਹਾ ਹੁੰਦਾ ਹੈ, ਇੱਕ ਨੌਜਵਾਨ ਥੱਲੇ ਖੜਾ, ਉਹਦੇ ਵਿੱਚ ਹੱਥ ਦੇ ਵਿੱਚ ਗਲਾਸ ਹੁੰਦਾ, ਉਹ ਗਲਾਸ ਉਹਨੂੰ ਘੁਮਾ ਕੇ ਮਾਰਦਾ, ਜੇ ਬਾਈ ਚਾਂਸ ਜ਼ਿਆਦਾ ਲੱਗ ਜਾਂਦੀ ਤਾਂ?
ਨਹੀਂ, ਉਹ ਗਲਾਸ ਮਾਰਨ ਦੀ ਉਹਦੀ ਉਹ ਵਜ੍ਹਾ ਨਹੀਂ ਸੀ। ਜੇ ਹੁਣ ਦੇਖੋ ਜੀ, ਉਹਨਾਂ ਦੀਆਂ ਮਾਵਾਂ ਭੈਣਾਂ ਮੇਰੇ ਸਾਹਮਣੇ ਆਪ ਮੈਂ ਦੇਖੀਆਂ ਨੇ, ਮੂਹਰੇ ਬੈਠੀਆਂ ਸੀਗੀਆਂ, ਉਹਦੇ ਮੂਹਰੇ ਬੈਠੀਆਂ, ਉਹਨੇ ਹਾਈਪਰ ਹੋ ਕੇ ਮਾਰਤਾ ਵੀ ਕੁੜੀ ਦੇ ਗਾਲਾਂ ਕੱਢੀ ਜਾਂਦੀ ਆ ਸਾਡੇ ਪਰਿਵਾਰ ਨੂੰ। ਇਹ ਪਰਿਵਾਰ ਨੂੰ ਗਾਲਾਂ ਸੁਣੋ, ਉਹਦੇ ਵਿੱਚ ਕੀ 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 ਆ ਗਿਆ, ਧਿਆਨ ਨਾਲ ਉਹਦੀ ਵੀਡੀਓ।
ਸ਼ੁਰੂਆਤ ਕਿਸ ਦੇ ਵੱਲੋਂ ਕੀਤੀ ਗਈ ਸੀ? ਪਹਿਲਾਂ ਸਿਮਰ ਵੱਲੋਂ ਕੀਤੀ ਗਈ ਸੀ ਜਾਂ ਜਿਹੜੇ ਨੌਜਵਾਨ ਨੱਚ ਨੱਚ ਰਹੇ ਸੀ ਉਹਨਾਂ ਵੱਲੋਂ ਕੀਤੀ ਗਈ?
ਸਿਮਰ ਵੱਲੋਂ ਕੀਤੀ ਗਈ ਹੈ ਜੀ ਪਹਿਲਾਂ ਗਾਲਾਂ ਦੀ।
ਪਰ ਸਿਮਰ ਕਹਿੰਦੀ ਉਹ ਮੈਨੂੰ ਗੰਦੇ ਇਸ਼ਾਰੇ ਕਰ ਰਹੇ ਸੀ, ਮੈਨੂੰ ਕਹਿੰਦੀ ਸਟੇਜ ਤੋਂ ਥੱਲੇ ਆ ਕੇ ਸਾਡੇ ਨਾਲ ਨੱਚ, ਵੀ ਮੈਂ ਸਟੇਜ ਤੇ ਪਰਫੋਰਮ ਕਰਦੀ ਹਾਂ, ਮੈਂ ਸਟੇਜ ਥੱਲੇ ਨਹੀਂ ਪਰਫੋਰਮ ਕਰਦੀ।
ਉਹਨਾਂ ਨੇ ਥੱਲੇ ਆਉਣ ਨੂੰ ਨਹੀਂ ਕਿਹਾ, ਉਹਨਾਂ ਨੇ ਉਹਨੂੰ ਸਮਝ ਗਿਆ ਵੀ ਤੁਸੀਂ ਨੀਚੇ ਜਾਓ, ਵੀ ਤੋਂ ਤੋਂ ਅਸੀਂ ਪਰਫਾਰਮ ਨਹੀਂ ਕਰਾਉਣੀ, ਇਹ ਗੱਲ ਕਹੀ ਆ ਉਹਨਾਂ ਨੇ।
ਤੁਹਾਡੇ ਨਾਲ ਸਿਮਰ ਕਿੰਨੀ ਦੇਰ ਤੋਂ ਕੰਮ ਕਰ ਰਹੀ ਹੈ?
ਸਿਮਰ ਪਹਿਲਾ ਫੰਕਸ਼ਨ ਲੱਗ ਗਈ ਹੈ ਮੇਰਾ। ਹਾਂ,
ਤਾਂ ਤੁਹਾਡੇ ਨਾਲ ਬਾਈ ਜੀ ਕਿੰਨੀ ਦੇਰ ਤੋਂ ਸਿਮਰ ਕੰਮ ਕਰ ਰਹੀ ਹੈ?
ਮੈਂ ਤਾਂ ਕਦੇ ਫੰਕਸ਼ਨ ਨਹੀਂ ਲਵਾਇਆ ਜੀ, ਮੈਂ ਪੰਜਾਬ ਦਾ ਪ੍ਰੈਜ਼ੀਡੈਂਟ ਹਾਂ, ਠੀਕ ਹੈ ਜੀ। ਇਹਨੂੰ ਕੱਲ ਮੈਂ ਅਮਨ ਨੂੰ ਫੋਨ ਕੀਤੇ ਆ ਵੀ ਜਦੋਂ ਵੀ ਮੈਂ ਵੀਡੀਓ ਦੇਖੀ ਆ, ਮੈਂ ਬਕਾਇਦਾ ਫੋਨ ਕੀਤੇ ਆ ਵੀ ਸਾਡੇ ਪਰਿਵਾਰ ਦੇ ਨਾਲ ਇਹ ਕਿੱਦਾਂ ਦੀ ਗੱਲਬਾਤ ਹੋ ਗਈ, ਕਿਉਂਕਿ ਸਾਡਾ ਹੱਕ ਬਣਦਾ ਸਾਡੇ ਪਰਿਵਾਰ ਦੀਆਂ ਕੁੜੀਆਂ, ਠੀਕ ਹੈ ਜੀ। ਮੈਂ ਬਕਾਇਦਾ ਫੋਨ ਕੀਤੇ, ਇਹਨਾਂ ਨੇ ਮੈਨੂੰ ਕੋਈ ਸਵਾਲ ਜਵਾਬ ਨਹੀਂ ਦਿੱਤਾ। ਫਿਰ
ਇਹੀ ਗੱਲ ਉਹ ਵੀ ਕਹਿ ਰਹੀ, ਕਹਿੰਦੀ ਕਿ ਤੁਹਾਡੇ ਘਰੇ ਧੀਆਂ ਭੈਣਾਂ ਨਹੀਂ ਹੈਗੀਆਂ, ਤੁਸੀਂ ਇਹ ਜਿਹੀਆਂ ਹਰਕਤਾਂ ਸਾਡੇ ਨਾਲ ਕਰਦੇ ਹੋ।
ਜੇ ਅਸੀਂ ਕੰਮ ਕਰਾਉਂਦੇ ਹਾਂ, ਆਪਦੇ ਪਰਿਵਾਰ ਸਮਝ ਕੇ ਕਰਾਉਂਦੇ ਹਾਂ ਜੀ। ਕਿਸੇ ਵੀ ਕੁੜੀ ਨੂੰ ਪੰਜਾਬ ਦੇ ਵਿੱਚ ਲਿਆਓ, ਅਸੀਂ ਆਪਦਾ ਪਰਿਵਾਰ ਸਮਝ ਕੇ ਲੈ ਕੇ ਜਾਂਦੇ ਹਾਂ। ਦੱਸੋ ਇਹਨਾਂ ਦੀ ਫੈਮਿਲੀ ਚੋਂ ਕੌਣ ਜਾਂਦਾ? ਇੱਕ ਡਰਾਈਵਰ ਹੁੰਦੇ ਨਾ, ਅਸੀਂ ਹੀ ਪਰਿਵਾਰ ਸਮਝ ਕੇ ਐਂਡ ਤੱਕ ਆਰਗੇਨਾਈਜ਼ਰ ਹੀ, ਠੀਕ ਹੈ ਜੀ, ਇੱਕ ਪਰਿਵਾਰ ਦੀ ਤਰ੍ਹਾਂ ਇਹਨਾਂ ਨੂੰ ਘਰ ਦੇ ਵਿੱਚ ਪੇਮੈਂਟ ਦੇ ਕੇ ਤੋਰ।
ਕਹਿੰਦੇ ਸਾਡੀ ਸੇਫਟੀ ਨਹੀਂ ਰੱਖੀ ਜਾਂਦੀ ਕੁੜੀਆਂ ਦੀ, ਹੈਲਪਰ ਅਸੀਂ ਆਪ ਲੈ ਕੇ ਜਾਂਦੇ ਆ, ਮੇਕਅਪ ਸਾਡਾ ਹੁੰਦਾ, ਕੱਪੜੇ ਸਾਡੇ ਹੁੰਦੇ ਆ, ਈਵਨ ਕਿ ਅਸੀਂ ਰੂਮ ਵੀ ਉਹ ਜਿਹੜੇ ਕਿ ਆਪ ਦੇ ਲੈ ਕੇ ਜਾਂਦੇ, ਵੀ ਸਾਡੀ ਜਿਹੜੀ ਕਿ ਸੇਫਟੀ ਆ ਉਹ ਰੱਖਦੇ ਨੇ, ਅਸੀਂ ਤਾਂ ਫ੍ਰੀ ਕਰਤੇ ਇਹਨਾਂ ਨੂੰ, ਉਹ ਚੀਜ਼ ਤੋਂ ਇਹ ਸਿਰੇ ਚੜ ਗਏ ਨੇ।
ਦੇਖੋ ਜੀ, ਅੱਜ ਤੱਕ ਪਹਿਲਾਂ ਦੇਖ ਲਓ ਕਦੇ ਜਿਹੜੇ ਤੁਸੀਂ ਉਹ ਗੱਲ ਕਰਦੇ ਆ ਵੀ ਕੱਪੜੇ ਚੇਂਜ ਕਰਨ ਵਾਲਾ, ਪਹਿਲਾਂ ਵੀ ਆਰਗੇਨਾਈਜ਼ਰ ਸੀਗੇ, ਠੀਕ ਆ। ਇਹ ਇੱਕੋ ਥਾਂ ਤੇ ਇਹ ਤਾਂ ਆਪਦੇ ਆਪਦੇ ਇਹਨਾਂ ਨੇ ਆਪ ਚਲਾ ਲਏ ਆ, ਠੀਕ ਆ ਜੀ, ਰੂਲ। ਫਿਰ ਕਹਿੰਦੇ ਆ ਜਿਹੜਾ ਹੈਲਪਰ ਲੈ ਕੇ ਜਾਂਦੇ ਆ, ਬਕਾਇਦਾ ਹੈਲਪਰ ਦੀ ਔਰਗ ਆਪਣੇ ਆਰਗੇਨਾਈਜ਼ਰ ਤੋਂ ਪੇਮੈਂਟ ਲਈ ਜਾਂਦੀ। ਜਿਹੜੀ ਗੱਡੀ ਆ, ਗੱਡੀ ਦੀ ਵੀ ਪੇਮੈਂਟ ਆਰਗੇਨਾਈਜ਼ਰ ਹੀ ਦੇ ਕੇ ਤੋਰਦਾ ਜੀ, ਠੀਕ ਹੈ ਜੀ। ਆਰਗੇਨਾਈਜ਼ਰ ਦੱਸੋ ਕਿਹੜੀ ਜਗ੍ਹਾ ਤੇ ਗਲਤ ਆ? ਕਦੇ ਪੱਚੀ ਪੱਚੀ ਹਜ਼ਾਰ ਪੇਮੈਂਟ ਲੈ ਕੇ ਇਹਨਾਂ ਨੇ ਕਦੇ ਇਹ ਪੁੱਛਿਆ ਵੀ ਆਰਗੇਨਾਈਜ਼ਰ ਕਿੰਨੇ ਚ ਕੰਮ ਫੜਦਾ, ਆਰਗੇਨਾਈਜ਼ਰ ਨੂੰ ਕੀ ਬਚਦਾ?
ਪੈਸੇ ਦੀ ਗੱਲ ਕਰ ਰਹੇ ਹੋ, ਵੀ ਇਹੀ ਗੱਲ ਕਹਿ ਰਹੀ ਵੀ ਇਹਨਾਂ ਨੂੰ ਪੈਸੇ ਦਾ ਇੱਕ ਮਤਲਬ ਸੀਗਾ, ਪੇਮੈਂਟ ਮਿਲ ਗਈ ਤਾਂ ਚੱਲ ਜਾਓ, ਜਿਹੜੀ ਮੇਰੀ ਕਹਿੰਦੇ ਉੱਥੇ ਬੇਇੱਜ਼ਤੀ ਹੋਈ ਹੈ ਉਹਦਾ ਕਿਸੇ ਨੂੰ ਕੋਈ ਫਰਕ ਨਹੀਂ ਪਿਆ।
ਬਈ ਬਿਲਕੁਲ ਨਹੀਂ। ਇਹਨੂੰ ਦੇਖੋ, ਪੇਮੈਂਟ ਪੇਮੈਂਟ ਲਈ ਕੰਮ ਕਰਦੇ ਆ ਨਾ ਆਪਾਂ। ਪੇਮੈਂਟ ਜਦੋਂ ਪਾਰਟੀ ਨੇ ਇੱਕ Song ਲੱਗਿਆ, Song ਦੇ ਵਿੱਚ ਇਹਨਾਂ ਦੇ ਆ ਲੜਾਈ ਝਗੜਾ ਹੋਇਆ, ਠੀਕ ਹੈ ਜੀ। ਉਦੋਂ ਬਾਅਦ ਪਾਰਟੀ ਨੇ ਆ ਕੇ ਇਹਨੂੰ ਇਹ ਗੱਲ ਕਹਿ ਦਿੱਤੀ ਆ ਵੀ ਤੂੰ ਚਲੀ ਜਾ, ਆਪਣੇ ਪਰਿਵਾਰ ਦੇ ਵਿੱਚ ਕਲੇਸ਼ ਪਊਗਾ। ਆਰਗੇਨਾਈਜ਼ਰ ਨੂੰ ਬਕਾਇਦਾ ਪੇਮੈਂਟ ਦੇ ਦਿੱਤੀ ਆ, ਆਰਗੇਨਾਈਜ਼ਰ ਨੇ ਕੁੜੀ ਨੂੰ ਪੇਮੈਂਟ ਦਿੱਤੀ ਆ ਵੀ ਤੂੰ ਜਾ, ਠੀਕ ਹੈ ਜੀ। ਜਦੋਂ ਪੇਮੈਂਟ ਮਿਲ ਗਈ ਸੀ, ਇਹਨੂੰ ਵਾਪਸ ਆ ਜਾਣਾ ਚਾਹੀਦਾ ਸੀ, ਠੀਕ ਹੈ ਜੀ। ਉੱਥੇ ਇਹ ਨਹੀਂ ਵੀ ਉੱਥੇ ਆਪਾਂ ਲੜਾਈ ਝਗੜਾ ਪਾਈਏ।
ਪਰ ਕਹਿੰਦੇ ਜਿਹੜੀ ਮੇਰੀ ਬੇਇੱਜ਼ਤੀ ਕੀਤੀ ਮੈਂ ਜਵਾਬ ਤਾਂ ਦੇਣਾ ਹੀ ਸੀਗਾ ਨਾ।
ਭਾਈ ਬਹੁਤ ਤਰ੍ਹਾਂ ਦੇ ਚਾਂਸ ਹੋ ਜਾਂਦੇ ਆ ਸਾਡੀ ਲਾਈਨ ਦੇ ਵਿੱਚ ਬੜੇ, ਤੁਹਾਨੂੰ ਪਤਾ ਇਹ ਕੰਮ ਇਹੀ ਡਰਿੰਕ ਵਾਲਿਆਂ ਦਾ, ਡਰਿੰਕ ਕਰਦੇ ਆ ਲੋਕ, ਹੈ ਨਾ। ਬੜੀਆਂ ਚੀਜ਼ਾਂ ਸਾਨੂੰ ਸਹਿਣੀਆਂ ਪੈਂਦੀਆਂ। ਇੱਕ ਆਰਗੇਨਾਈਜ਼ਰ ਨੂੰ ਬੜਾ ਕੁਛ ਸਹਿ ਕੇ ਇਹ ਕੰਮ ਕਰਨਾ ਪੈਂਦਾ ਜੀ, ਠੀਕ ਹੈ ਜੀ। ਜੇ ਇਹ ਕਹਿ ਰਹੀ ਹੈ ਨਾ ਵੀ ਆਰਗੇਨਾਈਜ਼ਰ ਮੇਰੇ ਨਾਲ ਨਹੀਂ ਖੜੇ, ਲਾਡੀ ਗਿੱਲ ਵੀ ਇੱਕ ਆਰਗੇਨਾਈਜ਼ਰ ਆ, ਬਿੱਟੂ ਬੈਨੀਪਾਲ ਵੀ ਇੱਕ ਆਰਗੇਨਾਈਜ਼ਰ ਆ, ਠੀਕ ਹੈ ਜੀ। ਉੱਥੇ ਜੌਂਟੀ ਇੱਕ ਆਰਗੇਨਾਈਜ਼ਰ ਸੀ, ਮੁੰਡੇ ਸੀਗੇ ਜੀ, ਠੀਕ ਹੈ ਜੀ, ਕੁੜੀਆਂ ਸੀਗੀਆਂ। ਤੁਸੀਂ ਕਿਸੇ ਤੋਂ ਵੀ ਬਕਾਇਦਾ ਸਬੂਤ ਲੈ ਸਕਦੇ ਆ। ਮੈਂ ਕੁੜੀਆਂ ਦੀ ਸਿਰਫ ਵੀਡੀਓ ਕਾਲ ਤੇ ਗੱਲ ਕਰਾ ਸਕਦਾ, ਜਿਹੜੀਆਂ ਕੁੜੀਆਂ ਕਹਿੰਦੀਆਂ ਵੀ ਇਹਨੇ ਡਰਿੰਕ ਕੀਤੀ ਹੋਈ ਸੀ।
ਪਰ ਤੁਸੀਂ ਪਹਿਲਾਂ ਤੁਸੀਂ ਪਹਿਲਾਂ ਕਿਉਂ ਨਹੀਂ ਸਾਹਮਣੇ ਆਏ ਕੈਮਰੇ ਦੇ, ਹੁਣ ਤੁਸੀਂ ਸਾਹਮਣੇ ਆ ਰਹੇ ਹੋ ਜਦੋਂ ਪਰਚਾ ਦਰਜ ਹੋ ਗਿਆ। ਉਹ ਕਹਿੰਦੀ ਵੀ ਇਹਨਾਂ ਦੇ ਪੈਸਿਆਂ ਨਾਲ ਮੂੰਹ ਬੰਦ ਕੀਤੇ ਗਏ ਤੇ ਤਾਂ ਹੁਣ ਇਹ ਮੇਰੇ ਖਿਲਾਫ ਮੂੰਹ ਖੋਲਦੇ ਪਏ ਆ।
ਦੇਖੋ ਜੀ, ਇਹਨੇ ਪਰਸੋਂ ਰਾਤ ਨੂੰ ਸਾਨੂੰ ਪਤਾ, ਇਹਨੇ ਸਵੇਰੇ ਮੈਨੂੰ ਪਤਾ ਲੱਗਿਆ ਦੂਜੇ ਕੱਲ ਕੱਲ ਜੀ ਕੱਲ ਜਦੋਂ ਇਹਦੀਆਂ interview ਆਈਆਂ, ਠੀਕ ਹੈ ਜੀ। ਉਦੋਂ ਬਾਅਦ ਅਸੀਂ ਇਹਨੂੰ ਅਮਨ ਨੂੰ ਫੋਨ ਕੀਤੇ ਆ, ਇਹਨੂੰ ਸਿਮਰ ਨੂੰ ਫੋਨ ਕੀਤੇ ਆ, ਠੀਕ ਹੈ ਜੀ। ਉਦੋਂ ਬਾਅਦ ਮੈਂ ਬਕਾਇਦਾ ਲਾਡੀ ਗਿੱਲ ਹੋਣਾ ਨੂੰ ਸਾਰਿਆਂ ਨੂੰ ਪੁੱਛਿਆ, ਇਹ ਕਹਿੰਦੇ ਜੀ ਕੱਲ ਸਾਨੂੰ ਦਸ ਵਜੇ ਦਾ ਟਾਈਮ ਆ, ਰਾਤ ਸਾਨੂੰ ਪਤਾ ਲੱਗਦਾ ਵੀ ਪਰਚਾ ਹੋ ਗਿਆ। ਅੱਜ ਦਸ ਵਜੇ ਅਸੀਂ ਥਾਣੇ ਚਲੇ ਗਏ ਆ ਜੀ, ਜਦੋਂ ਸਾਨੂੰ ਬੁਲਾਇਆ ਸੀ।
ਤੁਹਾਡੇ ਜੋ ਜ਼ਿਆਦਾ ਟਾਈਮ ਸਿਮਰ ਦੇ ਨਾਲ ਕਿੰਨੇ ਕੰਮ ਕੀਤਾ ਹੋਇਆ
ਇਹ ਲਾਡੀ ਭਾਈ ਨੇ ਜੀ, ਉਹ ਖੜੇ ਆ।
ਬਾਈ ਜੀ, ਤੁਸੀਂ ਕਿੰਨਾ ਟਾਈਮ ਸਿਮਰ ਦੇ ਨਾਲ ਕੰਮ ਕੀਤਾ ਹੋਇਆ?
ਸਿਮਰ ਮੇਰੇ ਕੋਲ ਪਿਛਲੇ ਛੇ ਸਾਲ ਤੋਂ ਕੰਮ ਕਰਦੀ ਸੀ।
ਛੇ ਸਾਲ ਤੋਂ। ਪਹਿਲਾਂ ਕਦੀ ਇਹ ਜਿਹਾ ਸੀਨ ਹੋਇਆ ਜੋ ਕੱਲ ਜਾਂ ਪਰਸੋਂ ਹੋਇਆ?
ਨਹੀਂ ਨਹੀਂ, ਇੱਦਾਂ ਦਾ ਕਦੀ ਪ੍ਰੋਬਲਮ ਨਹੀਂ ਆਈ ਹੈਗੀ।
ਕਦੀ ਉਹ ਕਿਸੇ ਨਾਲ ਲੜਾਈ ਝਗੜਾ ਹੋਇਆ ਹੋਵੇ ਜਾਂ ਸ਼ਰਾਬ ਪੀ ਕੇ ਸਟੇਜ ਤੇ ਚੜੀ ਹੋਵੇ?
ਨਹੀਂ ਨਹੀਂ ਨਹੀਂ, ਕਦੀ ਵੀ ਪਰਫਾਰਮੈਂਸ ਟਾਈਮ ਦਾ ਅੱਜ ਤੱਕ ਨਹੀਂ ਹੋਇਆ, ਇਹ ਪਹਿਲਾ ਚਾਂਸ ਹੀ ਸੀ।
ਹੂੰ ਜਿਵੇਂ ਬਾਈ ਹੋਰੀ ਕਹਿ ਰਹੇ ਡਰਿੰਕ ਕੀਤੀ ਹੋਈ, ਡਰਿੰਕ ਕਰਕੇ ਸਾਰਾ ਹੰਗਾਮਾ ਕੀਤਾ ਹੈ।
ਦੇਖੋ, ਇਹ ਤਾਂ ਜਿਹੜੇ ਮੌਜੂਦ ਉੱਥੇ ਉਹੀ ਦੱਸ ਸਕਦੇ ਆ ਨਾ।
ਹੂੰ
ਉਹਨਾਂ ਦੇ ਕਹਿਣ ਦੇ ਮੁਤਾਬਕ ਵੀ ਉਹਨੇ ਡਰਿੰਕ ਕੀਤੀ ਹੋਈ ਸੀ।
ਹੂੰ ਤੁਹਾਡੇ ਸ਼ੋਅ ਕਿੰਨੇ ਕੁ ਲਾਏ ਸਿਮਰ ਨੇ?
ਮੇਰੇ ਕੋਲ ਪੰਜ ਸਾਲ ਕ-
ਪੰਜ ਸਾਲ ਤੋਂ ਕਦੀ ਉਹਨੇ ਡਰਿੰਕ ਕਰਕੇ ਸ਼ੋਅ ਲਾਏ ਆ ਉਹਨੇ?
ਨਹੀਂ, ਚਲੋ ਉਹ ਤਾਂ ਕਰਦੀ ਹੈ, ਬਟ ਕਦੀ ਮਤਲਬ ਸ਼ੋਅ ਤੇ ਕਦੀ ਇੱਦਾਂ ਲੜਾਈ ਹੋਈ ਨਹੀਂ ਹੈ।
ਹੂੰ ਸ਼ੋਅ ਤੇ ਲੜਾਈ ਝਗੜਾ ਨਹੀਂ ਹੋਇਆ।
ਹੂੰ।
ਤਾਂ ਮੈਮ, ਤੁਹਾਡੀ ਵੀ ਅੱਜ ਵੀਡੀਓ ਆਈ ਆ, ਤੁਹਾਨੂੰ ਉਹ ਬਹੁਤ ਰਿਸਪੈਕਟ ਕਰਦੀ ਹੈ। ਅਲੀਸ਼ਾ ਨਾਮ ਹੈ ਤੁਹਾਡਾ ਜੀ? ਉਹ ਕਹਿੰਦੇ ਅਲੀਸ਼ਾ ਦੀਦੀ ਨੇ ਕੁਝ ਸਮਾਂ ਅੱਜ ਤੋਂ ਪਹਿਲਾਂ ਤੱਕ ਤਾਂ ਮੇਰੇ ਨਾਲ ਸੀਗੇ, ਮੈਨੂੰ ਕਹਿੰਦੇ ਸੀਗੇ ਕਿ ਸਿਮਰ ਧਿਆਨ ਰੱਖੀ, ਬਹੁਤ ਬੰਦਿਆਂ ਦੀ ਅੱਖ ਤੇਰੇ ਤੇ ਹੈ ਤੇ ਬਚ ਕੇ ਰਹੀਂ, ਤਾਂ ਅੱਜ ਉਹ ਮੇਰੇ ਖਿਲਾਫ ਖੜੇ ਹੋਏ ਨੇ।
ਮੈਂ ਖਿਲਾਫ ਨਹੀਂ ਹੋਈ ਜੀ। ਮੈਂ ਜਦ ਵੀਡੀਓ ਇਹਦੀ ਅਪਲੋਡ ਹੋਈ ਹੈ ਤੇ ਮੈਨੂੰ ਬਹੁਤ ਹਮਦਰਦੀ ਸੀ ਇਹਦੇ ਨਾਲ, ਬਹੁਤ ਜ਼ਿਆਦਾ ਹੈ ਨਾ। ਲੇਕਿਨ ਜਦੋਂ ਅਸੀਂ ਬੈਨੀਪਾਲ ਭਾਈ ਨੂੰ ਫੋਨ ਕੀਤਾ, ਕਿਉਂਕਿ ਦੇਖੋ ਗੱਲ ਦੀ ਜੜ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ। ਇਹਨਾਂ ਨੂੰ ਫੋਨ ਕੀਤਾ, ਇਹਨਾਂ ਨੇ ਆਪਣੀ ਸਾਰੀ ਗੱਲ ਦੱਸੀ। ਫਿਰ ਮੈਂ ਲਾਡੀ ਭਾਈ ਨੂੰ ਫੋਨ ਕੀਤਾ, ਇਹਨਾਂ ਨੇ ਦੱਸੀ। ਭੰਗੜੇ ਵਾਲਿਆਂ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਇਹ ਬਹੁਤ ਜ਼ਿਆਦਾ ਡਰਿੰਕ ਕਰਕੇ ਇਹਨੇ ਸਟੇਜ ਤੇ ਬਹੁਤ ਓਵਰ ਬੋਲਿਆ, ਠੀਕ ਹੈ।
ਤੁਸੀਂ ਸਿਮਰ ਨੂੰ ਕਿੰਨੀ ਦੇਰ ਤੋਂ ਜਾਣਦੇ ਹੋ?
ਜਦ ਤੋਂ ਇਹਨਾਂ ਕੋਲ ਕੰਮ ਕਰਦੀ ਹੈ ਪੰਜ ਛੇ ਸਾਲ ਤੋਂ ਜੀ।
ਓਕੇ।
ਔਰ ਜਿਹੜੀ ਉਹਨੇ ਗੱਲ ਇਹ ਬੋਲੀ ਹੈ ਕਿ ਮੈਂ ਇਹ ਗੱਲ ਬੋਲੀ ਹੈ, ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ ਜੀ ਕਿਸ ਬੇਸ ਤੇ ਬੋਲੀ ਹੈ। ਮੈਂ ਆਹ ਫੋਟੋ ਹੈ ਜੀ ਨੌ ਮਾਰਚ ਦੀ, ਇਹਨੇ ਇਹ ਸਟੇਟਸ ਪਾਇਆ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ WhatsApp ਦਿਖਾਉਂਦੀ ਹਾਂ ਤੁਹਾਨੂੰ। ਆਹ ਨੌ ਮਾਰਚ ਦੀ ਹੈ ਜੀ, ਇਹ ਫੁੱਟ ਸਟੇਟਸ ਪਾਇਆ ਹੋਇਆ ਸੀ। ਮੈਂ ਕਿਹਾ ਕੀ ਹੋ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੀ ਰਿਕਾਰਡਿੰਗ ਸੁਣੋ।
ਕੁਛ ਨਹੀਂ ਦੀ, ਦਵਾਈ ਲੈਣ ਗਈ ਸੀ। ਉਹ ਲਾਂ ਉਹ ਲਾਉਂਦੇ ਨਾ ਸਿਰ 'ਤੇ ਦਵਾਈ, ਇੱਕ ਮਹੀਨੇ ਦੀ ਦਿੱਤੀ ਆ ਉਹਨੇ ਡਿਪਰੈਸ਼ਨ ਦੀ। ਜਾਂ ਪਹਿਲਾਂ ਵੀ ਤੁਹਾਨੂੰ ਪਤਾ ਮੈਨੂੰ ਪ੍ਰੋਬਲਮ ਆਈ ਸੀਗੀ ਇਹ ਵਾਲੀ। ਹਾਂਜੀ, ਤਾਂ ਕਰਕੇ ਦਵਾਈ ਤੁਹਾਨੂੰ ਪਤਾ ਪਹਿਲਾਂ ਰਿਕਵਰੀ ਹੋ ਗਈ ਸੀਗੀ ਅਤੇ ਦੁਬਾਰਾ ਹੁਣ ਉਹ ਕਹਿੰਦੇ ਸੀਗੇ ਡਾਕਟਰ ਕਿ ਮੈਂ ਦੱਸਣ ਗਈ ਸੀਗੀ ਮੈਨੂੰ ਇੱਦਾਂ ਇੱਦਾਂ ਹੁਣ ਪਰੇਸ਼ਾਨੀ ਜਿਹੀ ਹੈ, ਦਿਮਾਗ ਇਵੇਂ ਹੁੰਦਾ ਆ, ਅਤੇ ਫਿਰ ਉਹਨਾਂ ਨੇ ਇੱਕ ਮੰਥ ਦੀ ਹੋਰ ਦਵਾਈ ਦਿੱਤੀ ਸੀਗੀ। ਹੋਰ ਠੀਕ ਆ ਬਾਕੀ ਸਭ।
ਇਹਦੀ ਜੀ ਪ੍ਰੋਬਲਮ ਹੋ ਗਈ ਸੀ, ਜਿਹੜੀ ਇਹਦੀ ਪਰਸਨਲ ਲਾਈਫ 'ਚ ਪ੍ਰੋਬਲਮ ਹੋ ਗਈ ਸੀਗੀ, ਉਹਦੇ ਰਿਗਾਰਡਿੰਗ ਮੈਂ ਕਿਹਾ ਸੀ ਕਿ ਤੇਰੇ ਤੇ ਨਜ਼ਰਾਂ ਬਹੁਤ ਨੇ, ਤਾਂ ਇਹ ਡਿਪਰੈਸ਼ਨ ਚੱਲ ਗਈ ਸੀ। ਸੁਣੋ ਮੈਂ ਕੀ ਬੋਲੀ ਹਾਂ।
ਕਮਾਲ ਹੋ ਗਈ। ਅੱਛਾ, ਡਿਪਰੈਸ਼ਨ 'ਚ ਇਹ ਚੀਜ਼ ਲਾਉਂਦੇ ਆ? ਮੈਨੂੰ ਤਾਂ ਮਾਈਗ੍ਰੇਨ ਦੀ ਪ੍ਰੋਬਲਮ ਹੈ ਨਾ, ਡਿਪਰੈਸ਼ਨ ਦੀ ਨਹੀਂ ਹੈ, ਇਸ ਕਰਕੇ ਪਤਾ ਨਹੀਂ ਸੀਗਾ। ਓਕੇ, ਧਿਆਨ ਰੱਖ ਪੁੱਤ ਆਪਣਾ, ਵੈਸੇ ਤੂੰ ਬਹੁਤ ਨਜ਼ਰਾਂ 'ਚ ਆ ਲੋਕਾਂ ਦੀਆਂ।
ਇਹਦੇ 'ਚ ਬੰਦਾ ਇੱਕ ਬੱਚਿਆਂ ਵਾਂਗੂ ਸਮਝਾਉਣ ਵਾਸਤੇ ਹੀ ਕਹਿ ਦਿੰਦਾ, ਥੋੜਾ ਆਪਣਾ ਧਿਆਨ ਰੱਖ।
ਕੁੜੀ ਨੂੰ ਵੀ ਇੱਕ ਵਾਰੀ ਉੱਥੇ ਹਾਜ਼ਰ ਸੀ ਜਿਹੜੀ, ਉਹਨੂੰ ਕੁੜੀ ਨੂੰ ਅਸੀਂ ਵੀਡੀਓ ਕਾਲ ਲਾਵਾਂਗੇ, ਠੀਕ ਆ, ਤੁਸੀਂ ਉਹ ਵੀ ਦੱਸ ਦੂਗੀ ਜਿਹੜੀ ਕੁੜੀ ਹਾਜ਼ਰ ਸੀ ਅੰਦਰ, ਹੈ ਨਾ, ਉਹ ਵੀ ਤੁਹਾਨੂੰ ਦੱਸ ਦੂਗੀ। ਉਹ ਬਕਾਇਦਾ ਉਹਦੀ ਵੀਡੀਓ ਕਾਲ ਤੇ ਤੁਸੀਂ ਉਹਦੇ ਨਾਲ ਵੀ ਗੱਲ ਕਰ ਲਓ।
ਜਿਹੜੀ ਕੁੜੀ ਸਿਮਰ ਦੇ ਨਾਲ ਪਰਫੋਰਮ ਕਰ ਰਹੀ ਸੀ, ਉਸ ਕੁੜੀ ਨੂੰ ਵੀਡੀਓ ਕਾਲ ਕੀਤੀ ਜਾ ਰਹੀ
ਪ੍ਰਧਾਨ ਤਾਂ
ਜਿਹੜੀ ਹਾਂਜੀ, ਉੱਥੇ ਹਾਜ਼ਰ
ਹੈ।
ਕੋਈ ਹਾਂਜੀ ਉੱਥੇ ਹਾਜ਼ਰ
ਸੀਗੀਆਂ ਜੀ, ਹਾਜ਼ਰ ਸੀਗੀਆਂ ਜਿਹੜੀ ਕੁੜੀ ਜੀ, ਠੀਕ ਹੈ ਜੀ।
ਠੀਕ ਹੈ।
ਅਸੀਂ ਬਕਾਇਦਾ ਫਿਰ ਉਹ ਇੱਕ ਗੱਲ ਹੋਰ ਕਹਿ ਰਹੀ ਆ ਵੀ ਜਿਹੜੇ ਆ ਪ੍ਰਧਾਨ ਪ੍ਰਧੂਨ ਤੁਰੇ ਫਿਰਦੇ ਆ, ਮੈਂ ਨਹੀਂ ਇਹਨਾਂ ਨੂੰ ਪ੍ਰਧਾਨ ਮੰਨਦੀ।
ਹਾਂ, ਅਲੀਸ਼ਾ ਨੂੰ ਉਹਨਾਂ ਨੇ ਇਹੀ ਗੱਲ ਕਹੀ ਵੀ ਅੱਜ ਤੋਂ ਪਹਿਲਾਂ ਤੇ ਪ੍ਰਧਾਨ ਨਹੀਂ ਸੀਗੇ, ਅੱਜ ਕਿਵੇਂ ਪ੍ਰਧਾਨ ਬਣ ਗਏ?
ਬਿਲਕੁਲ ਸੀਗੇ ਜੀ, ਇਹ ਮੈਂ ਪੰਜਾਬ ਐਸੋਸੀਏਸ਼ਨ ਦਾ ਪ੍ਰਧਾਨ ਆ, ਬਿਲਕੁਲ ਲੁਧਿਆਣੇ ਦੇ ਪ੍ਰਧਾਨ ਬਣਾਏ ਹੋਏ ਆ ਜੀ ਮੈਂ, ਬਿਲਕੁਲ।
ਕੁਛ ਇਹ ਇਹ ਪ੍ਰਧਾਨ ਨੇ ਜੀ, ਇਹਨਾਂ ਨੇ ਮੈਨੂੰ ਪ੍ਰਧਾਨ ਇਹ
ਇਹ ਸਰਪ੍ਰਸਤ ਨੇ ਸਾਡੇ ਪੰਜਾਬ ਦੇ।
ਤੁਹਾਡਾ ਉਹਨਾਂ ਨੇ ਕਿਹਾ ਵੀ ਅਲੀਸ਼ਾ ਤਾਂ ਪ੍ਰਧਾਨ ਨਹੀਂ ਸੀ, ਅੱਜ ਅਚਾਨਕ ਕਿਵੇਂ ਪ੍ਰਧਾਨ ਬਣ ਗਏ?
ਇਹਨਾਂ ਨੇ ਹੀ ਬਣਾਇਆ, ਇਹਨਾਂ ਨੇ ਬਣਾਇਆ ਜੀ। ਮੈਂ ਤੁਹਾਨੂੰ ਪ੍ਰੂਫ ਦੇ ਸਕਦੀ ਹਾਂ, ਮੈਂ ਪ੍ਰਧਾਨ ਹਾਂ। ਬੋਲੋ।
ਕਦੋਂ ਦੇ ਬਣੇ ਤੁਸੀਂ?
ਦੋ ਸਾਲ ਹੋ ਗਏ ਜੀ ਪ੍ਰਧਾਨ ਬਣੇ ਨੂੰ, ਦੋ ਸਾਲ ਹੋ ਗਏ ਜੀ ਪ੍ਰਧਾਨ ਬਣੇ ਨੂੰ, ਦੋ ਸਾਲ ਹੋ ਗਏ ਜੀ।
ਦੋ ਸਾਲ ਹੋ ਗਏ। ਫੋਟੋ ਕੱਢ ਰਹੇ ਹੋ? ਦੋ ਸਾਲ ਹੋ ਗਏ ਹੈ। ਫੋਟੋ ਕੱਢ ਰਹੇ ਹੋ ਵੀਰ ਜੀ? ਕੱਢੋ ਫੋਟੋ
ਅਸੀਂ ਬਕਾਇਦਾ,
ਕੋਲ ਮੈਨੂੰ ਲੱਗਦਾ ਕਨੈਕਟ ਹੋ ਗਈ ਹੈ ਇੱਕ।
ਜੀ। ਬਿਲਕੁਲ, ਫੋਟੋ ਮੈਂ ਦਿਖਾਨੀ ਆ ਤੁਹਾਨੂੰ ਬਾਅਦ ਚੋਂ ਜੀ, ਜਦ ਤੱਕ ਉਹ ਕੱਢ ਰਹੇ ਆ।
ਤੁਸੀਂ ਹਾਂ ਤੁਸੀਂ ਪਹਿਲਾਂ ਵੀਡੀਓ ਕਾਲ ਤੇ ਗੱਲ ਕਰਾਓ, ਤੁਸੀਂ ਪੁੱਛੋ ਜੀ।
ਜਦ ਤੱਕ ਤੁਸੀਂ ਆਹ ਕੁੜੀ ਉਸ ਦਿਨ ਅਵੇਲੇਬਲ ਸੀਗੀ ਇਕੱਤੀ ਤਰੀਕ ਨੂੰ। ਇਹਨਾਂ ਇਹਨਾਂ ਦਾ ਜੀ ਨੂਰ।
ਕੀ ਨਾਮ ਹੈ ਜੀ ਇਹਨਾਂ ਦਾ? ਨੂਰ। ਨੂਰ ਜੀ, ਕੀ ਵਾਕਿਆ ਹੋਇਆ ਸੀ ਉਸ ਦਿਨ ਜਦੋਂ ਸਿਮਰ ਨੇ ਸਟੇਜ ਤੋਂ ਗਾਲਾਂ ਕੱਢੀਆਂ ਸੀ ਮੁੰਡਿਆਂ ਨੂੰ? ਕੀ ਸੱਚਾਈ ਕੀ ਹੈ ਉਸ ਮਾਮਲੇ ਨੂੰ ਲੈ ਕੇ ਸਾਰੀ?
ਹਾਂਜੀ, ਉਸ ਦਿਨ ਸ਼ੋਅ ਵਧੀਆ ਚੱਲ ਰਿਹਾ ਸੀ। ਸਿਮਰ ਦੀ ਗਲਤੀ ਆ, ਉਹਨੇ ਮੈਕ ਫੜ ਕੇ ਉਹਨਾਂ ਨੂੰ ਗਾਲਾਂ ਗਲੋਚ ਕੀਤੀਆਂ ਨੇ।
ਹੂੰ
ਉਸ ਤੋਂ ਬਾਅਦ ਸ਼ੋਅ ਫੇਰ ਜੀ ਉਹਨੇ ਉਦੋਂ ਬਾਅਦ ਉਹਨਾਂ ਨੇ ਕਿਹਾ ਵੀ ਸਿਮਰ ਨੂੰ ਤੂੰ ਪੇਮੈਂਟ ਲੈ, ਅਸੀਂ ਹੁਣ ਤੇਰੇ ਤੋਂ ਡਾਂਸ ਨਹੀਂ ਕਰਾਉਣਾ ਹੈਗਾ।
ਹੂੰ ਨਹੀਂ, ਸਿਮਰ ਨੇ ਗਾਲਾਂ ਕਿਉਂ ਕੱਢੀਆਂ, ਕਾਰਨ ਕੀ ਸੀ? ਕੋਈ ਕੁੜੀ ਕਿਸੇ ਨੂੰ ਕਿਵੇਂ ਗਾਲਾਂ ਕੱਢੂਗੀ? ਕੋਈ ਨਾ ਕੋਈ ਗੱਲ ਤਾਂ ਹੋਈ ਹੋਊਗੀ।
ਗੱਲ ਏਦਾਂ ਹੋਈ ਆ, ਉੱਥੇ Song ਚੱਲਿਆ ਸੀ ਵੀ ਜੱਟ ਪੱਟ ਲੈ, ਠੀਕ ਆ।
ਹੂੰ ਹੂੰ
ਉੱਥੋਂ ਇਹਨੂੰ ਪਤਾ ਨਹੀਂ ਕੀ ਫੀਲ ਹੋਇਆ, ਇਹਨੇ ਸਿੱਧਾ ਜਾ ਕੇ ਕਹਿਤਾ ਵੀ ਮੈਂ ਸਿ- ਸੰਧੂਆਂ ਦੀ ਕੁੜੀ ਆ, ਮੈਂ ਵੀ ਜੱਟਾਂ ਦੀ ਕੁੜੀ ਆ, ਏਦਾਂ ਕਿੱਦਾਂ ਤੁਸੀਂ ਪੱਟ ਲਓਗੇ, ਤੁਹਾਡੀ ਕੀ ਔਕਾਤ ਆ, ਠੀਕ ਆ।
ਹੂੰ
ਉਹਨਾਂ ਨੂੰ ਏਦਾਂ ਬੋਲ ਰਹੀ ਆ ਤੇ ਅਸੀਂ ਉੱਥੇ ਕਹਿ ਵੀ ਰਹੇ ਆ ਵੀ ਯਾਰ ਇਹ ਕਿੱਦਾਂ ਬੋਲ ਰਹੀ ਆ, ਹਨਾ, ਵੀ Song ਤਾਂ ਕੋਈ ਵੀ ਚੱਲ ਸਕਦਾ, ਆਪਾਂ ਡਾਂਸ ਕਰਨ ਆਏ ਤੇ ਆਪਾਂ ਕਰਨਾਗਾ।
ਹੂੰ ਹੂੰ ਹੂੰ
ਤੇ ਉੱਥੇ ਉਦੋਂ ਬਾਅਦ ਚਲੋ ਜੀ ਲੜਾਈ ਟਿਕ ਵੀ ਜਾਂਦੀ ਹੈ, ਠੀਕ ਆ। ਉਦੋਂ ਬਾਅਦ ਫੇਰ ਇਹ ਆ ਕਿ ਕਿਤੇ ਨਾ ਜਦੋਂ ਸਾਊਂਡ ਚੱਲ ਰਹੀ ਹੈ ਨਾ, ਅਸੀਂ ਉਸ ਟਾਈਮ ਸਾਰੇ ਸਟੇਜ ਤੇ ਸੀ, ਔਰ ਜਦੋਂ ਲਾਈਟ ਦਾ ਕੱਟ ਲੱਗਿਆਗਾ, ਜਦੋਂ ਸਾਊਂਡ ਬੰਦ ਹੋ ਗਈ, ਇਹ ਪਤਾ ਕੀ ਕਹਿਣ ਲੱਗ ਗਈ ਆਡੀਅੰਸ ਵਾਲਿਆਂ ਨੂੰ, ਹੁਣ ਨੱਚ ਲਓ, ਹੁਣ ਨੱਚ ਲਓ।
ਹੂੰ
ਉਹਨਾਂ ਵੀ ਫਿੰਗਰਾਂ ਦਿਖਾਉਣ ਲੱਗ ਗਈ ਉਲਟ ਪੁਲਟ।
ਹੂੰ
ਫਿਰ ਉਹ ਮੁੰਡੇ ਨੇ ਇਹਦੇ ਗਲਾਸ ਮਾਰਿਆ ਜੀ, ਉਹ ਮਜਬੂਰ ਹੋ ਗਿਆ ਗਲਾਸ ਮਾਰਨ ਤੇ, ਉਹਦੀ ਕੋਈ ਗਲਤੀ ਨਹੀਂ ਹੈਗੀ।
ਹੂੰ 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 ਪਰ ਜਿਹੜੀ ਵੀਡੀਓ ਵਾਇਰਲ ਹੋਈ ਉਹਦੇ ਵਿੱਚ ਤਾਂ ਇਹ ਦੇਖਦਾ ਮੁੰਡਾ ਗਲਾਸ ਮਾਰਦਾ ਤਾਂ ਬਾਅਦ ਚ ਸਿਮਰ ਗਾਲਾਂ ਕੱਢਦੀ ਹੈ।
ਨਹੀਂ ਨਹੀਂ, ਸਿਮਰ ਪਹਿਲਾਂ ਗਾਲਾਂ ਦੇ ਰਹੀ ਹੈ। ਤੁਸੀਂ ਪੂਰੀ ਵੀਡੀਓ ਦੇਖੋ ਨਾ, ਪੈਲਸ 'ਚੋਂ ਪੂਰੀ ਵੀਡੀਓ ਕਢਾਓ, ਤੁਹਾਨੂੰ ਸੱਚਾਈ ਦਾ ਫੇਰ ਪਤਾ ਚੱਲਣਾ ਵਾ।
ਹੂੰ ਤੁਸੀਂ ਉਹਨਾਂ ਸਿਮਰ ਨਾਲ ਗੱਲਬਾਤ ਹੋਈ ਸੀ ਤੁਹਾਡੀ? ਤੁਸੀਂ ਨਾਲ ਪਰਫਾਰਮ ਕਰ ਰਹੇ ਸੀ, ਤੁਸੀਂ ਸਮਝਾਇਆ ਨਹੀਂ ਸਿਮਰ ਨੂੰ ਵੀ ਇਹ ਕਿਉਂ ਕਰ ਰਹੀ ਹੈ?
ਅਸੀਂ ਤਾਂ ਵੀਰੇ ਉਹਨੂੰ ਕੁਝ ਨਹੀਂ ਬੋਲਿਆ, ਕਿਉਂਕਿ ਉਹ ਸਾਨੂੰ ਵੀ ਉਲਟ ਬੋਲ ਰਹੀ ਆ, ਕੁੜੀਆਂ ਨੂੰ ਉਲਟ ਬੋਲ ਰਹੀ ਆ ਵੀ ਹੋਰ ਕੁੜੀਆਂ ਹੋਣਗੀਆਂ ਜਿਹੜੀਆਂ ਤੁਹਾਡੇ ਵਾਂਗ ਸਮਾਈਲਾਂ ਕਰਦੀਆਂ, ਤੁਹਾਡੇ ਨਾਲ ਤੁਰ ਜਾਂਦੀਆਂ ਨੇ, ਮੈਂ ਉਹਨਾਂ ਕੁੜੀਆਂ ਚੋਂ ਨਹੀਂ ਹੈਗੀ।
ਤੁਸੀਂ ਕਿੰਨੀ ਦੇਰ ਤੋਂ ਸਿਮਰ ਨਾਲ ਕੰਮ ਕਰ ਰਹੇ ਹੋ?
ਮੈਂ ਸਿਮਰ ਨਾਲ ਕਾਫੀ ਸ਼ੋਅ ਲਾਏ ਨੇ, ਪਰ ਮੈਂ ਉਹਨੂੰ ਬੁਲਾਉਂਦੀ ਬਹੁਤ ਘੱਟ ਆ।
ਹੂੰ
ਤੇ ਹਾਂ ਵੀ ਹਨਾ, ਆਪਾਂ ਨੂੰ ਰੋਜ਼ ਨਵੀਆਂ ਨਵੀਆਂ ਕੁੜੀਆਂ ਮਿਲਦੀਆਂ ਹੁੰਦੀਆਂ ਨੇ।
ਕਦੀ ਪਹਿਲਾਂ ਵੀ ਹੋਇਆ ਕਿ ਸਿਮਰ ਨੇ ਸਟੇਜ ਦੌਰਾਨ ਪਰਫਾਰਮ ਦੌਰਾਨ ਕਿਸੇ ਨਾਲ ਲੜਾਈ ਝਗੜਾ ਕੀਤਾ ਹੋਵੇ, ਜਾਂ ਜਿਵੇਂ ਤੁਸੀਂ ਇਲਜ਼ਾਮ ਲਗਾ ਰਹੇ ਵੀ ਡਰਿੰਕ ਕੀਤੀ ਹੋਈ ਸੀ ਉਹਨੇ, ਜਾਂ ਪਹਿਲਾਂ ਵੀ ਕਦੀ ਡਰਿੰਕ ਕਰਕੇ ਪਰਫਾਰਮ ਕੀਤਾ ਹੋਵੇ?
ਕੋਈ ਇਲਜ਼ਾਮ ਨਹੀਂ ਲਗਾ ਰਹੇ ਅਸੀਂ, ਕੋਈ ਇਲਜ਼ਾਮ ਨਹੀਂ, ਜੋ ਅਸੀਂ ਦੇਖਿਆ ਸੀ ਉਹ ਕਹਿ ਰਹੇ ਹਾਂ। ਹਾਂ, ਉਹਦੀ ਡਰਿੰਕ ਕੀਤੀ ਸੀ ਕਿਉਂਕਿ ਸ਼ਰੇਆਮ ਪਤਾ ਚੱਲ ਰਿਹਾ ਸੀ।
ਹੂੰ ਤਾਂ ਉਸ ਤੋਂ ਬਾਅਦ ਕੰਪਲੇਂਟ ਕਿੰਨੇ ਵਜੇ ਕਰਾਈ ਜਾਂਦੀ ਹੈ ਸਿਮਰ ਦੇ ਵੱਲੋਂ? ਜਦੋਂ ਥਾਣੇ ਸਿਮਰ ਜਾਂਦੀ ਹੈ, ਕਿੰਨੇ ਵਜੇ ਜਾਂਦੀ ਹੈ?
ਸਾਰਾ ਕੁਝ ਵਧੀਆ ਨਿਬੜਿਆ ਗਾ, ਵਧੀਆ ਪੈਸੇ ਲੈ ਕੇ ਗਈ ਹੈ, ਹੱਸ ਖੇਡ ਕੇ ਗਈ ਹੈ ਸਾਡੇ ਨਾਲ। ਐਦਾਂ ਦਾ ਕੋਈ ਪਤਾ ਹੀ ਨਹੀਂ ਸੀ ਵੀ ਇਹ ਕੰਪਲੇਂਟ ਕਰ ਦੂਗੀ, ਕੋਈ ਗੱਲ ਹੀ ਨਹੀਂ ਸੀ।
ਹੂੰ
ਪਤਾ ਨਹੀਂ ਉਹਦੇ ਦਿਮਾਗ ਵਿੱਚ ਕੀ ਆਇਆ, ਉਹਨੇ ਕਦੋਂ ਕੰਪਲੇਂਟ ਕਰਤੀ, ਕੁਝ ਨਹੀਂ ਪਤਾ ਸਾਨੂੰ ਤਾਂ।
ਹੂੰ ਚਲੋ ਠੀਕ ਹੈ। ਕੰਪਲੇਂਟ ਕਰਾਉਣ ਨੂੰ ਤੁਸੀਂ ਤੁਹਾਡੇ ਵੱਲੋਂ ਕਿਸੇ ਵੱਲੋਂ ਕਿਹਾ ਗਿਆ ਸੀ ਜਾਂ ਫਿਰ ਸਿਮਰ ਆਪ ਹੀ ਗਈ ਸੀ ਥਾਣੇ?
ਦੇਖੋ ਜੀ, ਉਹ ਪਹਿਲਾਂ ਤਾਂ ਘਰ ਦੇ ਵਿੱਚ ਵਾਪਸ ਮੁੜ ਆਉਂਦੀ ਆ, ਕਿਉਂਕਿ ਸਾਰਿਆਂ ਨੂੰ ਪਤਾ ਸੀ ਵੀ ਗੱਲ ਖਤਮ ਹੋ ਗਈ ਆ। ਸਾਨੂੰ ਤਾਂ ਤਾਂ ਪਤਾ ਲੱਗਦਾ ਨਾ, ਸਾਨੂੰ ਤਾਂ ਇਹ ਤਾਂ ਦੱਸਦੇ ਵੀ ਜੇ ਉਹ ਗੱਲ ਵੱਧਦੀ। ਪਹਿਲਾਂ ਉਹ ਘਰ ਬਾਅਦ ਚ ਵਾਪਸ ਆ ਜਾਂਦੀ, ਉਦੋਂ ਬਾਅਦ ਉਹ ਰਾਤ ਨੂੰ ਫੇਰ ਜਾ ਕੇ ਕੰਪਲੀਟ ਕਰਾਉਂਦੀ ਆ।
ਹੂੰ
ਠੀਕ ਹੈ ਜੀ, ਉਦੋਂ ਬਾਅਦ ਉਹਨਾਂ ਨੇ ਕੰਪਲੀਟ ਕਰਾਈ ਹੈ, ਉਦੋਂ ਬਾਅਦ ਇਹਨਾਂ ਨੇ ਫੋਨ ਕੀਤਾ। ਠੀਕ ਹੈ ਜੀ, ਉਦੋਂ ਬਾਅਦ ਦਿਨੇ interview ਆਉਣੀਆਂ ਸ਼ੁਰੂ ਕੀ ਹੋਈਆਂ। ਫਿਰ ਅਮਨ, ਜਿਹੜੇ ਅਮਨ ਆ ਨਾ ਵੀਰ, ਅਮਨ ਨੂੰ ਤੁਸੀਂ ਬਕਾਇਦਾ interview ਦੇ ਵਿੱਚ ਅਮਨ ਵੀਰ ਸਵਾਲ ਦੇ ਸਕਦਾ ਵੀ ਮੈਂ ਉਸ ਬੰਦੇ ਨੂੰ ਪੰਜ ਵਾਰ ਫੋਨ ਕੀਤਾ ਵੀ ਵੀਰੇ ਮੈਨੂੰ ਦੱਸ ਕੀ ਪ੍ਰੋਬਲਮ ਆ। ਮੈਂ ਸਿਮਰ ਨੂੰ ਫੋਨ ਕੀਤਾ, ਮੈਂ ਕਿਹਾ ਪੁੱਤ ਵੀ ਇਦਾਂ ਕਰਕੇ ਮੈਂ ਪੰਜਾਬ ਦਾ ਪ੍ਰਧਾਨ ਬੋਲਦਾ। ਕਹਿੰਦੀ ਮੈਂ ਨਹੀਂ ਕਿਸੇ ਨੂੰ ਜਾਣਦੀ ਜੂਣਦੀ, ਠੀਕ ਹੈ, ਮੈਂ interview ਦੇ ਰਹੀ ਹਾਂ, ਮੈਂ ਨਹੀਂ ਕਿਸੇ ਨੂੰ ਜਾਣਦੀ।
ਨਹੀਂ, ਪਰ ਤੁਹਾਡਾ ਫਰਜ਼ ਨਹੀਂ ਬਣਦਾ ਸੀ? ਤੁਹਾਡਾ ਇੱਕ ਪਰਿਵਾਰ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਇੱਕ ਸਾਡਾ ਇੱਕ ਪਰਿਵਾਰ ਹੈ, ਉਹ ਵੀ ਤੁਹਾਡੇ ਪਰਿਵਾਰ ਦੇ ਵਿੱਚੋਂ ਹੀ ਸੀਗੀ, ਤੁਹਾਡੇ ਨਾਲ ਪਰਫੋਰਮ ਕਰਦੇ।
ਮੈਂ
ਤੁਹਾਡਾ ਫਰਜ਼ ਨਹੀਂ ਬਣਦਾ ਤੇ ਘਰ ਜਾਈਏ, ਉਹਨਾਂ ਨਾਲ ਗੱਲਬਾਤ ਕਰੀਏ, ਪੁੱਛੀਏ ਸੀ ਵੀ ਸੱਚਾਈ ਹੈ ਕੀ ਹੈ, ਗੱਲ ਕੀ ਹੈ, ਕਿਉਂ ਉਹਦੇ ਵੱਲੋਂ ਗਾਲਾਂ ਕੱਢੀਆਂ ਗਈਆਂ? ਮੰਨ ਲਓ ਉਹਨੂੰ ਵੀ ਕੁਝ ਗੱਲ ਕਹੀ ਗਈ ਹੋਣੀ, ਤਾਂ ਹੀ ਉਹਨੇ ਗੁੱਸੇ 'ਚ ਆ ਕੇ ਕੁਝ ਬੋਲਿਆ। ਉਹ ਤਾਂ ਕਹਿੰਦੀ ਸਾਫ਼ ਕਰੀ, ਕਹਿੰਦੀ ਮੈਂ ਐਕਸ਼ਨ ਦਾ ਰਿਐਕਸ਼ਨ ਦਿੱਤਾ।
ਦੇਖੋ ਜੀ, ਤੁਸੀਂ ਇਹ ਗੱਲ ਕਹਿ ਰਹੇ ਆ ਵੀ ਸਾਨੂੰ ਸਾਫ਼ ਉਹਦੇ ਉੱਤੇ ਜਾਣਾ ਚਾਹੀਦਾ ਸੀ। ਮੈਂ ਬਕਾਇਦਾ ਦੇਖੋ, ਮੈਂ ਜਗਰਾਉਂ ਤੋਂ ਮੈਂ ਉਹਨੂੰ ਬਕਾਇਦਾ ਫੋਨ ਕਰ ਰਿਹਾ, ਠੀਕ ਆ। ਮੈਂ ਸਾਮੀ ਉਹਨੂੰ ਫੋਨ ਕੀਤਾ, ਉਹ ਕਹਿੰਦੀ ਮੈਂ interview ਦੇ ਰਹੀ ਹਾਂ। ਮੈਨੂੰ ਦੂਜੇ ਤੇ ਪਤਾ ਲੱਗਿਆ ਵੀ ਆਪਾਂ ਦਸ ਵਜੇ ਥਾਣੇ ਜਾਣਾ, ਠੀਕ ਆ ਜੀ। ਸਾਨੂੰ ਰਾਤ ਪਤਾ ਲੱਗਿਆ ਵੀ ਰਾਤ ਪਰਚਾ ਹੋ ਗਿਆ। ਅਸੀਂ ਅੱਜ ਦਸ ਵਜੇ ਥਾਣੇ ਪਹੁੰਚ ਚੁੱਕੇ ਸੀ। ਸਾਨੂੰ ਦਸ ਵਜੇ ਟਾਈਮ ਦਿੱਤਾ ਸੀ ਉੱਥੇ, ਕਿਉਂਕਿ ਅਸੀਂ ਅਸੀਂ ਸਾਨੂੰ ਪਤਾ ਸੀ ਵੀ ਸਿਮਰ ਵੀ ਉੱਥੇ ਆਊਗੀ, ਚੱਲ ਵੀ ਅਸੀਂ ਉਹਦੇ ਨਾਲ ਗੱਲਬਾਤ ਕਰਾਂਗੇ ਵੀ ਕੀ ਹੋਇਆ, ਠੀਕ ਹੈ। ਦੇਖੋ ਸਾਡਾ ਤਾਂ ਫਰਜ਼ ਹੈ ਜੀ ਗੱਲ ਸਮਝਾਉਣਾ, ਠੀਕ ਹੈ। ਸਾਡੇ ਪਰਿਵਾਰ ਦੀ ਕੁੜੀ ਹੈ, ਜੇ ਸਾਡੇ ਪਰਿਵਾਰ ਦੇ ਵਿੱਚ ਸਾਡੇ ਪਰਿਵਾਰ ਦਾ ਸਾਨੂੰ ਉੱਥੇ ਸਾਥ ਪਤਾ ਹੁੰਦਾ ਨਾ ਵੀ ਆਰਗੇਨਾਈਜ਼ਰ ਠੀਕ ਆ ਸਹੀ ਸੀਗੀ ਇਹ ਕੁੜੀ, ਤੇ ਅਸੀਂ ਬਕਾਇਦਾ ਕੋਲੇ ਖੜ ਕੇ ਪਰਚਾ ਕਰਾਉਂਦੇ, ਠੀਕ ਹੈ ਜੀ।
ਤਾਂ ਅਲੀ ਭਾਈ ਤੁਹਾਡੇ ਬਹੁਤ ਨੇੜੇ ਸੀਗੇ, ਠੀਕ ਹੈ, ਤੁਹਾਨੂੰ ਦੀਦੀ।
ਪਹਿਲੇ ਤੁਸੀਂ ਆਹ ਫੋਟੋ ਦੇਖੋ ਜੀ ਪ੍ਰਧਾਨਗੀ ਵਾਲੀ।
ਹਾਂਜੀ।
ਆਹ ਪ੍ਰਧਾਨ ਨੇ ਸੁਖ ਸ਼ੇਰਪੁਰ, ਪੰਜਾਬ ਪ੍ਰਧਾਨ ਇਹ ਲਾਡੀ ਵੀਰ ਜੀ ਨੇ ਸਰਪ੍ਰਸਤ, ਇਹ ਦਾਨਵ ਜੀ ਨੇ।
ਹੂੰ
ਦਾਨਵ ਜੀ ਨੂੰ ਜਾਣ, ਵਿਜੇ ਦਾਨਵ ਜੀ ਵੀ ਹਾਜ਼ਰ ਸੀ।
ਵਿਜੇ ਦਾਨਵ ਜੀ ਮੌਜੂਦ ਹਾਜ਼ਰ ਸੀ। ਮੈਂ ਅਸੀਂ ਬਕਾਇਦਾ ਮੈਂ ਪ੍ਰਧਾਨ ਬਣਾਈ ਹੈ ਜੀ, ਮੈਂ ਪੰਜਾਬ ਐਸੋਸੀਏਸ਼ਨ ਦਾ ਪ੍ਰਧਾਨ ਆ, ਸਰਪ੍ਰਸਤ,
ਸਾਡੇ ਚੀਫ ਐਕਟਰ ਨੇ ਵਿਜੇ ਦਾਨਵ ਜੀ।
ਹੂੰ
ਉਹ ਵੀ ਸਰਪ੍ਰਸਤ ਨੇ ਸਾਡੇ ਪੰਜਾਬ ਦੇ ਦਾਨਵ ਸਾਹਿਬ,
ਵਿ-
ਠੀਕ ਹੈ,
ਠੀਕ ਹੈ ਜੀ। ਉਹ ਮੌਜੂਦ
ਆਹ ਸਾਲ ਤੋਂ
ਯਾਨੀ ਕਿ ਦੋ ਸਾਲ ਤੁਸੀਂ ਪ੍ਰਧਾਨਗੀ ਕਰ ਰਹੇ ਹੋ ਕਹਿਣ ਦਾ ਮਤਲਬ।
ਸੀਗੇ, ਉਹ ਮੌਜੂਦ ਸੀਗੇ। ਆ ਲਓ ਜੀ, ਬਿਲਕੁਲ ਕਰ ਰਹੇ ਆ, ਦੋ ਸਾਲ ਹੋ ਗਏ ਆ ਜੀ।
ਸਾਲ ਤੋਂ ਉੱਪਰ ਹੋ ਗਿਆ ਜੀ। ਆਹ ਦੇਖੋ ਤੁਹਾਡੇ ਸਾਹਮਣੇ ਆ,
ਹੂੰ
ਠੀਕ ਹੈ ਜੀ।
ਪਰ ਤੁਹਾਡੇ ਬਹੁਤ ਜ਼ਿਆਦਾ ਨੇੜੇ, ਤੁਹਾਨੂੰ ਮੈਂ ਪਹਿਲੇ ਵੀ ਕਹਿ ਕੇ ਹਟਿਆ, ਤੁਹਾਨੂੰ ਦੀਦੀ ਕਹਿੰਦੀ ਆ ਉਹ, ਉਹ ਕਹਿੰਦੀ ਮੇਰੇ ਹੱਕ ਦੇ ਵਿੱਚ ਸੀ ਵੀ।
ਬਿਲਕੁਲ ਜੀ।
ਅਚਾਨਕ ਕਹਿੰਦੀ ਪਤਾ ਨਹੀਂ ਕੀ ਹੋ ਗਿਆ, ਕਿੰਨੇ ਪੈਸੇ ਲਏ ਇਹਨਾਂ ਨੇ ਉਹਨਾਂ ਤੋਂ ਜਾਂ ਕਿੰਨੇ ਪੈਸੇ ਦਿੱਤੇ ਆ। ਇਹ ਸਾਰੀ ਕਹਿੰਦੀ ਪੈਸਿਆਂ ਦੀ ਗੇਮ ਹੈ, ਪਰ ਮੈਂ ਪੈਸੇ ਨਹੀਂ ਲੈਣੇ। ਹਾਂ, ਜੇ ਉਹ ਸ਼ਖਸ ਆ ਕੇ ਮਾਫੀ ਮੰਗ ਲਵੇ ਤਾਂ ਮੈਂ ਜ਼ਰੂਰ ਮਾਫ ਕਰ ਸਕਦੀ ਹਾਂ, ਪਰ ਜੇ ਇਹ ਕਹਿਣ ਵੀ ਡਰਾ ਲੈਣਗੇ, ਧਮਕਾ ਲੈਣਗੇ, ਤਾਂ ਮੈਂ ਡਰਨ ਵਾਲਿਆਂ ਚੋਂ ਨਹੀਂ।
ਸਰ, ਇਹ ਗੱਲ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਜਿਹੜੇ ਪੈਲਸ 'ਚ ਫੰਕਸ਼ਨ ਸੀ, ਕੈਮਰਾ ਸੀਗੇ, ਉਹਦੀ ਰਿਕਾਰਡਿੰਗ ਕਢਾਓ, ਸੀਸੀਟੀਵੀ ਫੁਟੇਜ ਕਢਾਓ।
ਇਹ ਗੱਲ ਉਹਨੇ ਵੀ ਅੱਜ interview ਦੇ ਵਿੱਚ ਕਹੀ ਹੈ ਕਿ ਉਹਦੀ ਜਿਹੜੀ ਪੂਰੀ ਸੀਸੀਟੀਵੀ ਫੁਟੇਜ ਹੈ ਉਹ ਕਢਾਣੀ ਚਾਹੀਦੀ ਹੈ, ਤਾਂ ਜੋ ਪਤਾ ਲੱਗ ਜਾਵੇ ਵੀ ਸੱਚਾਈ ਹੈ ਕੀ ਹੈ।
ਬਿਲਕੁਲ ਜੀ, ਬਿਲਕੁਲ ਕਲੀਅਰ ਪਤਾ ਲੱਗ ਜਾਏਗਾ, ਸਾਨੂੰ ਬੋਲਣ ਦੀ ਕੁਝ ਲੋੜ ਨਹੀਂ ਹੈਗੀ ਹੋਰ।
ਉਹਨੇ ਉਹਨੇ ਵੀਰ ਜੀ ਇੱਕ ਗੱਲ ਕਹੀ ਹੈ ਨਾ ਵੀ ਇਹਨਾਂ ਨੇ ਪੈਸੇ ਲੈ ਲਏ, ਸਾਨੂੰ ਤਾਂ ਉਹ ਮੁੰਡੇ ਪਰਿਵਾਰ ਉਹ ਮਿਲਿਆ ਤੱਕ ਨਹੀਂਗਾ, ਠੀਕ ਹੈ ਜੀ। ਅਸੀਂ ਤਾਂ ਤਾਂ ਉੱਥੇ ਪਹੁੰਚੇ ਸੀ ਕਿਉਂਕਿ ਸਾਡੇ ਆਰਗੇਨਾਈਜ਼ਰਾਂ ਨੂੰ ਬੜਾ ਗਲਤ ਬੋਲਿਆ ਜਾ ਰਿਹਾ ਸੀ। ਸਾਡੇ ਹੀ ਪਰਿਵਾਰ ਦੀ ਕੁੜੀ ਸਾਡੇ ਹੀ ਆਰਗੇਨਾਈਜ਼ਰਾਂ ਨੂੰ, ਕੱਲ ਲੜਾਈ ਤਾਂ ਉਸ ਮੁੰਡੇ ਨਾਲ ਹੋਈ ਹੈ ਨਾ, ਤੇ ਸਾਡੇ ਹੀ ਆਰਗੇਨਾਈਜ਼ਰਾਂ ਨੂੰ ਗਲਤ ਬੋਲ ਰਹੀ ਆ ਉਹਨੂੰ।
ਨਹੀਂ, ਤੁਸੀਂ ਜਦੋਂ ਕੁੜੀਆਂ ਲੈ ਕੇ ਜਾਂਦੇ ਹੋ, ਕੋਈ ਪ੍ਰੋਟੋਕੋਲ ਹੁੰਦਾ ਉਹਨਾਂ ਦੀ ਸੇਫਟੀ ਨੂੰ ਲੈ ਕੇ ਵੀ ਕੀ ਕੁਝ ਧਿਆਨ ਰੱਖਣਾ ਪੈਂਦਾ?
ਬਿਲਕੁਲ ਜੀ, ਅਸੀਂ ਸੇਫਟੀ ਰੱਖਦੇ ਹਾਂ। ਕੋਈ ਵੀ ਕੁੜੀ ਜਾਂਦੀ ਆ, ਕਿਉਂਕਿ ਉਹ ਪਰਿਵਾਰ ਦੇ ਵਿੱਚੋਂ ਆਪਣਾ ਪਰਿਵਾਰ ਛੱਡ ਕੇ ਸਾਨੂੰ ਇੱਕ ਪਰਿਵਾਰ ਸਮਝ ਕੇ ਆਉਂਦੀ ਆ, ਠੀਕ ਹੈ ਜੀ। ਅਸੀਂ ਬਿਲਕੁਲ ਸੇਫਟੀ ਰੱਖਦੇ ਹਾਂ ਐਂਡ ਤੱਕ, ਜਿੰਨਾ ਟਾਈਮ ਕੁੜੀ ਘਰ ਨਹੀਂ ਜਾਂਦੀ ਸਾਨੂੰ ਪਤਾ, ਠੀਕ ਹੈ ਜੀ। ਅਸੀਂ ਸੇਫਟੀ ਰੱਖਦੇ ਹਾਂ, ਬਕਾਇਦਾ ਡਰਾਈਵਰ ਨਾਲ ਆਉਂਦੇ ਆ, ਠੀਕ ਹੈ ਜੀ, ਹੈਲਪਰ ਆਉਂਦੇ ਆ। ਠੀਕ ਤੇ ਇਹ ਕਹਿ ਰਹੀ ਆ ਨਾ ਵੀ ਹੈਲਪ ਜੋ ਹੈਲਪਰਾਂ ਨੂੰ ਕੋਈ ਆਪਣੇ ਰੇਂਜਰ ਪੈਸੇ ਨਹੀਂ ਹੈ ਨਾ, ਆਪ ਲੈ ਕੇ ਜਾਈਦਾ।
ਆਪ ਲੈ ਕੇ ਜਾਈਦਾ ਹਰ
ਕੋਈ ਵੀ ਆਰਗੇਨਾਈਜ਼ਰ ਨੂੰ ਪੁੱਛ ਲਓ ਜੀ, ਹੈਲਪਰਾਂ ਦੇ ਪੈਸੇ ਰੇਂਜਰ ਦੇ ਕੇ ਤੋਰਦਾ, ਠੀਕ ਹੈ ਜੀ, ਗੱਡੀਆਂ ਦੇ ਪੈਸੇ ਆਰਗੇਨਾਈਜ਼ਰ ਦੇ ਕੇ ਤੋਰਦਾ, ਠੀਕ ਹੈ ਜੀ। ਇਹਨਾਂ ਨੇ ਕਦੇ ਪੁੱਛਿਆ ਵੀ ਆਰਗੇਨਾਈਜ਼ਰ ਨੂੰ ਕੁਛ ਬਚਦਾ ਨਹੀਂ ਬਚਦਾ? ਇਹ ਤਾਂ ਮੀਡੀਆ ਦੇ ਅੱਗੇ ਆ ਕੇ ਰੇਂਜਰਾਂ ਨੂੰ ਗਲਤ ਬੋਲਣ ਲੱਗ ਗਏ ਵੀ ਰੇਂਜਰ, ਹਾਂਜੀ ਆਰਗੇਨਾਈਜ਼ਰ ਗਲਤ ਨੇ।
ਅੱਛਾ, ਇੱਕ ਵਾਕਿਆ ਸਿਮਰਨ ਨੇ ਅੱਜ ਹੋਰ ਦੱਸਿਆ, ਕਹਿੰਦੀ ਸੀ ਰਾਜਸਥਾਨ, ਸ਼ਾਇਦ ਰਾਜਸਥਾਨ ਗਿਆ, ਕਹਿੰਦੀ ਸ਼ੋਅ ਲਾ ਕੇ ਆ ਰਹੇ ਸੀਗੇ, ਦੋ ਗੱਡੀਆਂ ਸੀਗੀਆਂ, ਅੱਗੇ ਜਿਹੜੇ ਆਰਗੇਨਾਈਜ਼ਰ ਸੀਗੇ ਉਹਨਾਂ ਦੀ ਗੱਡੀ ਸੀ, ਪਿੱਛੇ ਸਾਡੀ ਗੱਡੀ ਦਾ ਕਹਿੰਦੀ ਐਕਸੀਡੈਂਟ ਹੋ ਗਿਆ। ਚਲੋ ਕਹਿੰਦੀ ਸਾਡਾ ਬਚਾਅ ਹੋ ਗਿਆ, ਸਾਡੇ ਸੱਟ ਲੱਗੀ, ਗੱਡੀ ਪੂਰੀ ਡੈਮੇਜ ਹੋ ਗਈ। ਅੱਗੇ ਅਸੀਂ ਜਿਹੜੇ ਆਰਗੇਨਾਈਜ਼ਰ ਉਹਨਾਂ ਨੂੰ ਫੋਨ ਕੀਤਾ, ਉਹਨਾਂ ਦੇ ਫੋਨ ਤੱਕ ਬੰਦ ਆਏ, ਨਾ ਉਹ ਸਾਡਾ ਹਾਲ ਚਾਲ ਪੁੱਛਿਆ ਉਹਨਾਂ ਨੇ।
ਇਹ ਆਰਗੇਨਾਈਜ਼ਰ ਨਾਮ ਮੈਂਸ਼ਨ ਕਰੇ, ਕਿਹੜਾ ਆਰਗੇਨਾਈਜ਼ਰ ਹੈ?
ਉਹ ਹਾਂ ਨਾਮ ਦੱਸ ਦੇਣਾ ਚਾਹੀਦਾ ਜੀ, ਇਹ ਦੱਸ ਦੇਣਗੇ।
ਨਾਮ ਦੱਸੋ ਕਿਹੜਾ ਆਰਗੇਨਾਈਜ਼ਰ ਹੈ?
ਉਹਦੇ ਵਿੱਚ ਕੀ ਹੋਇਆ ਸੀ, ਐਕਸੀਡੈਂਟ ਸੀ ਉਦੋਂ ਸਿਮਰਨ ਮੇਰੇ ਕੋਲ ਕੰਮ ਕਰਦੀ ਸੀ। ਐਕਚੁਅਲ ਜੋ ਫਰੈਂਡਸ ਡੀਜੇ ਵਾਲਿਆਂ ਦਾ ਸ਼ੋਅ ਸੀ। ਮੈਂ ਇਹਨਾਂ ਦੇ ਨਾਲ ਤਕਰੀਬਨ ਉਸ ਰਾਤ ਸਵੇਰੇ ਚਾਰ ਵਜੇ ਤੱਕ ਗੱਲ ਕਰਦਾ ਰਿਹਾ। ਹੁਣ ਫਰੈਂਡਸ ਡੀਜੇ ਵਾਲਿਆਂ ਦੇ ਨਾਲ ਗੱਡੀ ਨਾਲ ਐਕਸੀਡੈਂਟ ਹੋਇਆ। ਹੁਣ ਮੈਂ ਗੰਗਾ ਨਗਰ ਤਾਂ ਹੈ ਨਹੀਂ, ਮੈਂ ਲੁਧਿਆਣੇ ਤੋਂ ਵੀ ਜਿਹੜਾ ਉੱਥੇ ਪਹੁੰਚ ਜਾਵਾਂਗਾ। ਮੈਂ ਤਾਂ ਫੋਨ 'ਤੇ ਹਾਲ ਚਾਲ ਪੁੱਛ ਸਕਦਾ। ਨਾਲ ਜਿਹੜੇ ਸਾਥੀ ਨੇ ਫਰੈਂਡਸ ਡੀਜੇ ਵਾਲੇ ਸੀ, ਉਹਨਾਂ ਨੂੰ ਮੈਂ ਕਹਿ ਸਕਦਾ ਸੀ ਨਾ ਵੀ ਭਾਈ ਇਹਨਾਂ ਦਾ ਧਿਆਨ ਰੱਖੋ ਮਾੜਾ ਜਿਹਾ। ਉਹ ਬਕਾਇਦਾ ਇਹਨਾਂ ਦੇ ਨਾਲ ਆਏ ਨੇ ਲੁਧਿਆਣੇ ਤੱਕ, ਇਹਨਾਂ ਦੇ ਨਾਲ ਬਕਾਇਦਾ ਆਏ ਲੁਧਿਆਣੇ ਤੋਂ ਜਾਂ ਇੱਥੋਂ ਜਗਰਾਉਂ ਜਰੂ ਤੋਂ ਸ਼ਹਿਰ ਉਹ ਨਕੋਦਰ ਨੂੰ ਹੋਇਆ। ਇਹ ਗੱਲ ਬਿਲਕੁਲ ਗਲਤ ਆ ਵੀ ਫੋਨ ਬੰਦ ਆ। ਫੋਨ ਉਹ ਆਰਗੇਨਾਈਜ਼ਰ ਦਾ ਬੰਦ ਹੋ ਸਕਦਾ, ਬਟ ਉਸ ਟਾਈਮ ਸਿਮਰਨ ਮੇਰੇ ਕੋਲ ਕੰਮ ਕਰਦੀ ਸੀ, ਠੀਕ ਹੈ, ਅਤੇ ਪਰ ਮੈਂ ਇਹਨਾਂ ਦੇ ਨਾਲ ਸਵੇਰੇ ਚਾਰ ਸਾਢੇ ਚਾਰ ਵਜੇ ਤੱਕ ਲਾਈਨ 'ਤੇ ਰਿਹਾ।
ਉਹ ਕਹਿੰਦੇ ਆਰਗੇਨਾਈਜ਼ਰ ਜਿੰਨੇ ਵੀ ਨੇ ਨਾ, ਵੀ ਸਾਰਿਆਂ ਨੂੰ ਸਿਰਫ ਪੈਸੇ ਕਮਾਉਣ ਤੱਕ ਮਤਲਬ ਹੈ, ਸਾਡੇ ਸਿਰੋਂ ਪੈਸੇ ਕਮਾ ਕੇ ਤੇ ਸਾਨੂੰ ਨਹੀਂ ਬਾਅਦ ਚ ਪੁੱਛਗਿੱਛ ਕਰਦੇ, ਸਾਡੇ ਹੀ ਧਿਆਨ ਨਹੀਂ ਰੱਖਦੇ।
ਨਹੀਂ, ਚਲੋ ਉਹ ਉਹਦੀ ਪਰਸਨਲ ਸੋਚ ਹੋ ਸਕਦੀ ਹੈ। ਦੇਖੋ, ਹਰ ਬੰਦਾ ਕਮਾਈ ਵਾਸਤੇ ਜਾਂਦਾ ਜੀ, ਉਹ ਵੀ ਸਟੇਜ ਦੇ ਉੱਤੇ ਕੰਮ ਕਰ ਰਹੀ ਹੈ ਅਤੇ ਉਹ ਵੀ ਆਪਣੇ ਘਰੋਂ ਕਮਾਉਣ ਹੀ ਜਾਂਦੀ ਹੈ, ਠੀਕ ਹੈ। ਹਰ ਬੰਦੇ ਦਾ ਜ਼ਰੀਆ ਹੈ, ਕੋਈ ਆਰਟਿਸਟ ਭੇਜ ਕੇ ਕੰਮ ਕਰਦਾ, ਕੁਛ ਕੁੜੀਆਂ ਆਪਣਾ ਪਰਫੋਰਮ ਕਰਕੇ ਕਰਦੀਆਂ, ਆਰਗੇਨਾਈਜ਼ਰ ਪ੍ਰੋਗਰਾਮ ਫੜ ਕੇ ਕਮਾਉਂਦਾ, ਸਾਰੇ ਕਮਾਉਂਦੇ ਨੇ। ਇਹ ਕੋਈ ਇਹ ਗੱਲਾਂ ਦੀ ਇਹ ਆਪਣੀ ਸੋਚ ਆ।
ਇਹ ਇੱਕ ਚੈਨ ਆ ਬਿਲਕੁਲ ਜੀ, ਇੱਕ ਚੈਨ ਦੀ ਤਰ੍ਹਾਂ ਕੰਮ ਕਰਦੇ ਆ ਅਸੀਂ, ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰਦੇ ਆ। ਆਰਗੇਨਾਈਜ਼ਰ ਕੰਮ ਫੜਦਾ ਫੇਰ ਹੀ ਅੱਗੇ ਜਾ ਕੇ ਕੰਮ ਦਿੰਦਾ, ਫੇਰ ਹੀ ਪੇਮੈਂਟਾਂ ਦਿੰਦਾ ਨਾ, ਫੇਰ ਹੀ ਇਹ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰਦੇ ਆ ਅਸੀਂ। ਇਹ ਇਹ ਨਹੀਂ ਹੈਗਾ ਵੀ ਆਰਗੇਨਾਈਜ਼ਰ ਇੱਕ ਪੈਸੇ ਕਮਾਉਣ ਨੂੰ ਵੀ ਪੈਸੇ ਕਮਾ ਲਏ, ਹੈ ਨਾ, ਕੋਈ ਗਲਤ ਗੱਲ ਆ। ਭਾਈ ਨੇ ਤੁਹਾਨੂੰ ਇਹ ਗੱਲ ਦੱਸ ਦਿੱਤੀ ਆ ਵੀ ਇੱਕ ਜਿਹੜਾ ਉਹਨੇ ਕਿਹਾ ਵੀ ਮੈਂ ਰਾਜਸਥਾਨ ਐਕਸੀਡੈਂਟ ਹੋਇਆ, ਭਾਜੀ ਕੋਲੇ ਕੰਮ ਕਰਦੀ ਸੀ, ਠੀਕ ਆ, ਚਾਰ ਸਾਲ ਕੰਮ ਕੀਤਾ। ਇਹਨਾਂ ਦੀ ਸੇਫਟੀ ਬਣਦੀ ਹੈ ਨਾ। ਇਹਨਾਂ ਨੇ ਉਸ ਟਾਈਮ ਉਹਨਾਂ ਨੂੰ ਫਾਈਨੈਂਸ ਡੀ ਵਾਲੇ ਮੁੰਡਿਆਂ ਨੂੰ ਫੋਨ ਕਰਕੇ ਜਿੰਨਾ ਟਾਈਮ ਇਹ ਘਰ ਨਹੀਂ ਆਈ ਤੇ ਦੇਖੋ ਉਹਨਾਂ ਨੇ ਤਾਂ ਆਪਦੀ ਜ਼ਿੰਮੇਵਾਰੀ ਸਮਝੀ ਹੈ। ਬਿਲਕੁਲ ਗਲਤ ਜਿਹੜਾ ਵੀ ਹੁਣ ਇਲਜ਼ਾਮ ਲਾਉਣਾ ਲਾ ਸਕਦੇ ਆ ਨਾ, ਆਰਗੇਨਾਈਜ਼ਰਾਂ ਤੇ ਬੜੇ ਇਲਜ਼ਾਮ ਲਾਤੇ ਆ ਜੀ ਇਹਨਾਂ ਨੇ।
ਅੱਛਾ ਅਲੀਸ਼ਾ, ਤੁਸੀਂ ਕਿਹਾ ਡਿਪਰੈਸ਼ਨ ਦੇ ਵਿੱਚ ਸਿਮਰਨ, ਡਿਪਰੈਸ਼ਨ ਦੇ ਵਿੱਚ ਕਿਉਂ ਸੀਗੀ ਉਹ?
ਦੱਸੋ ਦੱਸੋ
ਜਿਹੜਾ ਉਹਦਾ ਮੈਨੇਜਰ ਹੈ ਜੀ, ਜਿਹਨੂੰ ਉਹ ਮੈਨੇਜਰ ਕਰਕੇ ਸ਼ੋਅ ਕਰ ਰਹੀ ਹੈ ਕੈਮਰੇ ਦੇ ਮੂਹਰੇ, ਤੇ ਉਹ ਉਹਦਾ ਬॉयਫ੍ਰੈਂਡ ਹੈ ਜੀ। ਉਹਦੇ ਬॉयਫ੍ਰੈਂਡ ਨੇ ਕਿਤੇ ਹੋਰ ਮੈਰਿਜ ਕਰਾ ਲਈ, that's why ਉਹ ਡਿਪਰੈਸ਼ਨ ਚਲ ਗਈ। ਤਾਂ ਮੈਂ ਉਹਨੂੰ ਕਿਹਾ ਸੀ ਤੇਰੇ ਉੱਤੇ ਨਜ਼ਰਾਂ ਬੱਚਾ ਬਹੁਤ ਦੀਆਂ ਨੇ, ਧਿਆਨ ਰੱਖੀ, ਕਿਉਂਕਿ ਮੈਨੂੰ ਪਤਾ ਲੱਗ ਗਿਆ ਸੀ ਉਹਦੇ ਬॉयਫ੍ਰੈਂਡ ਦਾ ਕਿਤੇ ਹੋਰ ਵਿਆਹ ਹੋ ਗਿਆ।
ਪਰ ਇਹ ਤਾਂ ਇਲਜ਼ਾਮ ਇਲਜ਼ਾਮ ਕੋਈ ਵੀ ਲਾ ਸਕਦਾ।
ਸੌਰੀ,
ਇਲਜ਼ਾਮ ਦਿਖਾ ਦਿਓ,
ਇਹ ਤਾਂ ਇਲਜ਼ਾਮ ਹੈ, ਇਲਜ਼ਾਮ ਤਾਂ ਕੋਈ ਵੀ ਲਾ ਸਕਦਾ।
ਮੈਂ ਪ੍ਰੂਫ ਕਰ ਸਕਦੀ ਹਾਂ,
ਸਬੂਤ ਦਿਖਾ ਦਿਓ
ਹਾਂਜੀ, ਕੀ ਪ੍ਰੂਫ ਹੈ ਤੁਹਾਡੇ ਕੋਲ?
ਮੈਂ ਪ੍ਰੂਫ ਕਰ ਸਕਦੀ ਹਾਂ।
ਦਿਓ।
ਦਿਓ ਦੇ ਦਿਓ
ਇੰਗੇਜਮੈਂਟ ਵਾਲੀ ਵੀਡੀਓਜ਼ ਦੋ।
ਦੇ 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 ਦਿਓ ਜੀ, ਸਾਰੇ ਪ੍ਰੂਫ ਦੇਵਾਂਗੇ ਯਾਰ, ਪ੍ਰੂਫ ਦੇ ਬਗੈਰ ਹੈ ਨਾ ਕੋਈ ਗੱਲ।
ਦੇ ਰਹੀ ਹਾਂ ਜੀ।
ਦੇਖੋ, ਸਾਡੇ ਪਰਿਵਾਰ ਦੀ ਕੁੜੀ ਆ, ਉਹਨੇ ਹੁਣ ਜੋ ਇਲਜ਼ਾਮ ਲਾਏ ਆ ਸਾਡੇ ਤੇ, ਅਸੀਂ ਥਾਣੇ ਗਏ ਸੀ, ਇਹ ਥਾਣੇ ਆਉਂਦੀ, ਸਾਡੇ ਨਾਲ ਗੱਲ ਕਰਦੀ ਹੈ ਨਾ, ਗੱਲ ਕਰਦੀ। ਦੇਖੋ, ਸਾਡਾ ਵੀ ਫਰਜ਼ ਆ, ਅਸੀਂ ਇਸ ਮਸਲੇ ਨੂੰ ਨਿਬੇੜਦੇ ਜੀ, ਕਿਉਂਕਿ ਪਰਿਵਾਰ ਗਿਆ ਸੀ ਇੱਕ ਆਉਂਦੀ, ਇਹ ਵਾਪਸ ਕਿਉਂ ਆ ਗਈ ਉੱਥੋਂ? ਇਹਨੇ ਘਰ ਦੇ ਵਿੱਚ ਆਉਣ ਸਾਰ ਜੋ ਇਹੀ interview ਦਿੱਤੀ, ਇਹਨੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ ਜੀ, ਅਲੀਸਾ ਤੇ ਲਾਤਾ, ਆਰਗੇਨਾਈਜ਼ਰਾਂ ਤੇ ਲਾਤਾ, ਪ੍ਰਧਾਨਾਂ ਤੇ ਲਾਤਾ। ਇਹਦਾ ਮਤਲਬ ਇਹ ਥੋੜੀ ਵੀ ਹਰ ਇੱਕ ਬੰਦੇ ਨੂੰ ਗਲਤ ਕਰ ਦੋਗੇ। ਦਿਓ ਜੀ ਸਬੂਤ।
ਆ ਹੈ ਜੀ ਮੈਨੇਜਰ ਇਹਦਾ ਅਮਨ ਜੀ, ਇਹਦੇ ਸਾਲ ਪਹਿਲੇ ਇੰਗੇਜਮੈਂਟ ਹੋਈ ਸੀਗੀ। ਆ ਲਾਡੀ ਵੀਰ ਜੀ ਨੇ, ਆਜੋ।
ਸਿੱਧਾ ਰੱਖੋ ਇੱਧਰ, ਕੈਮਰੇ ਕੈਮਰੇ ਨੂੰ ਰੱਖੋ।
ਆ ਦੇਖੋ, ਇਨਵਾਈਟ ਸੀਗੇ।
ਲਾਡੀ ਭਾਈ ਆ ਜਾਓ।
ਆ ਸਿਮਰਨ ਹੈ, ਇਹ ਅਮਨ ਹੈ, ਠੀਕ ਹੈ ਜੀ।
ਅੱਛਾ, ਇਹਨਾਂ ਦੀ ਇੰਗੇਜਮੈਂਟ ਹੋ ਚੁੱਕੀ ਹੈ ਪਹਿਲਾਂ?
ਜੀ ਬਿਲਕੁਲ, ਸਾਲ ਡੇਢ ਸਾਲ ਹੋ ਗਿਆ।
ਵਿਆਹ ਵੀ ਹੋਇਆ।
ਤੇ ਆ ਡਾਂਸ ਕਰ ਰਹੇ ਆ ਜੀ, ਕਪਲ ਡਾਂਸ ਕਰ ਰਹੇ ਆ। ਹੁਣ ਮੈਂ ਤੁਹਾਨੂੰ ਮੈਰਿਜ ਦਾ ਪ੍ਰੂਫ ਦਿੰਨੀ ਆ ਦੀ ਕਿਤੇ ਹੋਰ ਮੈਰਿਜ ਹੋ ਗਈ ਹੈ ਜੀ। ਇਹ ਅਮਨ ਹੈ ਔਰ ਮੈਂ ਇਹਦੀ ਦੂਸਰੀ ਪਿਕਚਰ ਵੀ ਦਿਖਾਣੀ ਤੁਹਾਨੂੰ। ਔਰ ਸਿਮਰਨ ਨੇ ਖੁਦ ਸਕਰੀਨਸ਼ਾਟ ਲਿੱਤਾ ਹੈ, ਕੰਗ੍ਰੈਚੁਲੇਸ਼ਨਸ ਅਮਨ ਲਿਖਿਆ ਵਾ, ਠੀਕ ਹੈ।
ਇਹ ਸਕਰੀਨਸ਼ਾਟ ਸਿਮਰ ਨੇ ਤੁਹਾਨੂੰ ਭੇਜਿਆ ਵਾ?
ਮੈਂ ਲਿੱਤਾ ਹੈ ਜੀ ਸਕਰੀਨਸ਼ਾਟ, ਉਹਦੇ ਸਟੇਟਸ ਅਪਲੋਡ ਕੀਤਾ ਸੀ ਜੀ।
ਤੁਸੀਂ ਲਿਆ ਹੋਇਆ? ਠੀਕ ਹੈ। ਇਹ ਕਿੰਨੀ ਦੇਰ ਪਹਿਲੇ ਦੀ ਫੋਟੋ ਹੈ?
ਨੌ ਮਾਰਚ ਤੋਂ ਪਹਿਲੇ ਦੀ ਹੈ, ਤਾਂ ਹੀ ਮੈਂ ਉਹਨੂੰ ਕਿਹਾ ਸੀ ਤੇਰੇ ਤੇ ਨਜ਼ਰਾਂ ਬਹੁਤ ਨੇ ਪੁੱਤ, ਥੋੜਾ ਸੰਭਲ ਜਾ। ਨੌ ਮਾਰਚ ਤੋਂ ਪਹਿਲੇ ਉਹਨੇ ਸਟੇਟਸ ਅਪਲੋਡ ਕੀਤੇ ਸੀ।
ਪਰ ਸਕਰੀਨਸ਼ਾਟ ਤੁਸੀਂ ਵੀ ਲਿਆ ਕਿ ਤੁਹਾਡੀ ਵੀ ਨਜ਼ਰ ਸੀਗੀ ਸਿਮਰ ਤੇ?
ਮੈਂ ਸਟੇਟਸ ਜੇ ਮੇਰੇ ਉਹਦੇ ਐਜ਼ ਅ ਸਿਸਟਰ ਨਾਲ ਚੱਲਦੀ ਸੀ ਮੈਂ ਉਹਦੇ ਨਾਲ, ਤੇ ਮੈਂ ਧਿਆਨ ਰੱਖਣਾ ਹੀ ਸੀਗਾ। ਮੈਂ ਉਹਨੂੰ ਇਹ ਵੀ ਤਾਂ ਹੀ ਤਾਂ ਬੋਲਿਆ ਕਿ ਨਜ਼ਰ ਬਚ ਕੇ ਰਹਿ, ਤੇਰੇ ਤੇ ਨਜ਼ਰਾਂ ਬਹੁਤ ਨੇ।
ਨਹੀਂ, ਪਰ ਸਕਰੀਨਸ਼ਾਟ ਲੈ ਕੇ ਰੱਖਣਾ, ਉਦੋਂ ਹੀ ਉਹਨੂੰ ਸਮਝਾਉਂਦੇ।
ਮੈਂ ਜੀ ਸਕਰੀਨਸ਼ਾਟ ਕਿਉਂ ਨਾ ਲਵਾਂ ਜੀ? ਮੈਂ ਬਹੁਤ ਤਰ੍ਹਾਂ ਦੇ ਸਕਰੀਨਸ਼ਾਟ ਲੈਂਦੀ ਹਾਂ ਜਿਹੜੇ ਮੈਨੂੰ ਲੱਗਦਾ ਕਿ ਇਹ ਕੀ ਹੋ ਗਿਆ। ਇੱਕ ਬੰਦੇ ਦਾ ਸ਼ੌਕ ਹੋ ਜਾਂਦਾ ਕਿ ਇੰਨੇ ਸਾਲਾਂ ਤੋਂ ਇਹ ਰਿਲੇਸ਼ਨ 'ਚ ਰਹਿ ਰਹੇ ਹੈ, ਇੱਕਦਮ ਇਹਨੇ ਕਿਤੇ ਹੋਰ ਵਿਆਹ ਕਿੱਦਾਂ ਕਰਾ ਲਿਆ? ਕਨਫਰਮ ਕਰਨ ਵਾਸਤੇ ਸਕਰੀਨਸ਼ਾਟ ਲੈਣਾ ਪੈਂਦਾ। ਫਿਰ ਮੈਂ ਇਹਨੂੰ ਸੈਂਡ ਕੀਤਾ ਵਾਪਸ ਤੇ ਇਹਨੇ ਕਿਹਾ ਹਾਂ ਦੀਦੀ ਹੋ ਗਿਆ।
ਤਾਂ ਹੁਣ ਕੀ ਚਾਹੁੰਦੇ ਤੁਸੀਂ, ਮਾਮਲੇ ਨੂੰ ਵਧਾਇਆ ਜਾਵੇ ਜਾਂ ਫਿਰ ਖਤਮ ਕੀਤਾ ਜਾਵੇ?
ਅਸੀਂ ਤਾਂ ਕਹਿੰਦੇ ਆ ਜੀ ਖਤਮ ਕਰਨ ਤੇ ਉਹਦੇ ਤਾਂ, ਪਰ ਅਗਰ ਇਹ ਚਾਹੁੰਦੀ ਖਤਮ ਕਰਨਾ ਤੇ ਜੀ ਇੰਨਾ ਇਸ਼ੂ ਇਹ ਨਾ ਵਧਾਉਂਦੀ। ਫਿਰ ਇਹਨੇ ਕਿਹਾ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰਦੇ। ਸਰ, ਅਗਰ ਪਰਸੋਂ ਇੰਨੇ ਬੰਦਿਆਂ ਚੋਂ ਇਹ ਨਿਕਲ ਕੇ ਆਈ ਹੈ, ਗਲਾਸ ਵੀ ਮਾਰਿਆ ਉਹਨਾਂ ਨੇ, ਜਿੱਦਾਂ ਕਿ ਇਹ ਦੱਸਦੀ ਆ, ਦੇਖ ਵੀ ਰਹੇ ਆ ਆਪਾਂ ਸਾਰੇ। ਅਗਰ ਲਾਡੀ ਗਿੱਲ ਨਾ ਸੇਫਟੀ ਕਰਦਾ ਆਰਗੇਨਾਈਜ਼ਰ, ਤੇ ਇਹ ਕਿੱਦਾਂ ਨਿਕਲ ਕੇ ਆ ਸਕਦੀ ਸੀਗੀ?
ਤੁਸੀਂ ਵੀ ਕਹਿ ਰਹੇ ਹੋ ਖਤਮ ਕਰਨਾ, ਸਿਮਰ ਵੀ ਕਹਿ ਰਹੀ ਹੈ, ਕਹਿੰਦੀ ਮੇਰੇ ਨਾਲ ਜਿਹਨੇ ਬਦਤਮੀਜ਼ੀ ਕੀਤੀ ਉਹ ਮੇਰੇ ਕੋਲ ਮਾਫੀ ਮੰਗ ਲਵੇ, ਪੈਸੇ ਦਾ ਕੋਈ ਮੈਟਰ ਨਹੀਂ ਹੈਗਾ, ਮੈਂ ਹੋ ਸਕਦਾ ਵੀ ਉਹਨੂੰ ਮਾਫ ਕਰਦਾ, ਪਰ ਕਹਿੰਦੀ ਇਹ ਲੱਤ ਦੇ ਵਿੱਚ ਲੱਤ ਕਿਉਂ ਅੜਾ ਰਹੇ ਨੇ, ਨਾ ਕੋਈ ਲੈਣਾ ਨਾ ਕੋਈ ਦੇਣਾ।
ਸਰ ਮੈਂ
ਗੱਲ ਮੇਰੇ ਨਾਲ ਹੋਈ ਹੈ, ਪਰਚਾ ਮੈਂ ਦਰਜ ਕਰਾਇਆ, ਪਰਚਾ ਦੂਜੀ ਪਾਰਟੀ ਦਾ ਦਰਜ ਹੋਇਆ, ਉਹ ਤਾਂ ਹਾਲੇ ਤੱਕ ਕੈਮਰੇ ਮੂਹਰੇ ਆਏ ਨਹੀਂ, ਉਹ ਸਾਹਮਣੇ ਆਏ ਨਹੀਂ, ਪਰ ਇਹੀ ਕਿਉਂ ਮੈਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ?
ਇਹ ਸਰ ਆਰਗੇਨਾਈਜ਼ਰ ਆਰਗੇਨਾਈਜ਼ਰਾਂ ਬਾਰੇ ਨਾ ਬੋਲਦੀ ਸਰ, ਅਸੀਂ ਨਾ ਆਂਦੇ ਹੈ ਨਾ ਇਹ ਨਾ।
ਉਹਨਾਂ ਨੇ ਆਰਗੇਨਾਈਜ਼ਰਾਂ ਨੂੰ ਬੜਾ ਘਟੀਆ ਤੋਂ ਘਟੀਆ ਸ਼ਬਦ ਬੋਲੇ ਆ ਜੀ ਬਹੁਤ।
ਤੁਸੀਂ ਇਹਦੀ interview ਚੱਕ ਲਓ ਵੀ ਇਹਨੇ ਆਰਗੇਨਾਈਜ਼ਰਾਂ ਬਾਰੇ ਕੀ ਕੀ ਕੁਛ ਬੋਲਿਆ। ਮੈਂ ਬਕਾਇਦਾ ਫੋਨ ਕਰਦਾ ਰਿਹਾ, ਪੁੱਤ ਵੀ ਦੱਸ ਸਾਨੂੰ ਕੀ ਗੱਲਬਾਤ ਆ, ਆਪਾਂ ਇਕੱਠੇ ਹੋ ਕੇ ਇਸ ਮੈਟਰ ਨੂੰ ਨਿਬੇੜੀਏ। ਠੀਕ ਹੈ ਜੀ, ਅੱਜ ਵੀ ਜਾਣ ਦਾ ਕਾਰਨ ਸਾਡਾ ਇਹੀ ਸੀ ਵੀ ਉੱਥੇ ਆਵੇ, ਆਪਾਂ ਇਸ ਮੈਟਰ ਨੂੰ ਨਿਬੇੜੀਏ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਪਰਿ- ਪਰਿਵਾਰ ਦੀ ਬਦਨਾਮੀ ਹੋਵੇ। ਸਿਮਰ ਜੀ, ਇਸ ਚੀਜ਼ ਨੂੰ ਆਪਾਂ ਨਿਬੇੜੀਏ, ਸਾਡੀ ਬੇਨਤੀ ਆ ਵੀ ਆਪਾਂ ਇਸ ਚੀਜ਼ ਨੂੰ ਨਿਬੇੜੀਏ, ਕਿਉਂਕਿ ਆਪਾਂ ਪਰਿਵਾਰ ਦੀ ਤਰ੍ਹਾਂ, ਅੱਜ ਨਹੀਂ ਅੱਜ ਰੌਲਾ ਪੈ ਗਿਆ, ਕੱਲ੍ਹ ਨੂੰ ਵੀ ਤੂੰ ਸਾਡੀ ਕੁੜੀ ਆ, ਸਾਡੇ ਨਾਲ ਹੀ ਕੰਮ ਕਰਨਾ, ਠੀਕ ਹੈ ਨਾ? ਆਪਾਂ ਇਕੱਠਿਆਂ ਨੇ ਹੀ ਕੰਮ ਕਰਨਾ, ਇੱਕ ਪਰਿਵਾਰ ਦੀ ਤਰ੍ਹਾਂ ਕਰਨਾ, ਕਰਦੇ ਵੀ ਫੈਮਿਲੀ ਦੀ ਤਰ੍ਹਾਂ ਜੀ। ਠੀਕ ਹੈ ਜੀ, ਇੱਕ ਛੋਟੇ ਬੱਚੇ ਤੋਂ ਲੈ ਕੇ, ਠੀਕ ਹੈ, ਤੁਹਾਨੂੰ ਪਤਾ ਡੀਜੇ ਫਿੱਟ ਕਰਨ ਵਾਲੇ ਤੋਂ ਲੈ ਕੇ ਭੰਗੜੇ ਵਾਲਿਆਂ ਤੋਂ ਲੈ ਕੇ ਆਰਗੇਨਾਈਜ਼ਰ ਨੂੰ ਪਤਾ ਜੀ ਮੈਂ ਕੀ ਕੀ ਕੁਛ ਕਰਨਾ। ਠੀਕ ਹੈ ਜੀ, ਇੱਕ ਪਰਿਵਾਰ ਆ, ਪਰਿਵਾਰ ਦੀ ਤਰ੍ਹਾਂ ਕੰਮ ਕਰਨਾ। ਅਸੀਂ ਚਾਹੁੰਦੇ ਹਾਂ ਵੀ ਇਹ ਮੈਟਰ ਨੂੰ ਨਿਬੇੜਿਆ ਜਾਵੇ।
ਸੋ ਬਿਲਕੁਲ ਇਹ ਸਨ ਆਰਗੇਨਾਈਜ਼ਰ ਜਿਨ੍ਹਾਂ ਦੇ ਵੱਲੋਂ ਸਿਰਮ ਸਿਮਰ ਨੂੰ ਆਰਗੇਨਾਈਜ਼ ਕੀਤਾ ਜਾਂਦਾ ਸੀ ਤਾਂ ਪ੍ਰੋਗਰਾਮਾਂ ਤੇ ਲੈ ਕੇ ਜਾਇਆ ਜਾਂਦਾ ਸੀ। ਤਾਂ ਸਿਮਰ ਨੇ ਗੰਭੀਰ ਇਲਜ਼ਾਮ ਲਗਾਏ ਸੀ ਇਹਨਾਂ ਤੇ ਕਿ ਇਹਨਾਂ ਦੇ ਵੱਲੋਂ ਕੁੜੀਆਂ ਤਾਂ ਲੈ ਜਾਂਦੇ ਨੇ, ਕੁੜੀਆਂ ਦੇ ਸਿਰ ਤੋਂ ਕਮਾਈ ਖਾਂਦੇ ਨੇ, ਪਰ ਉਹੀ ਕੁੜੀਆਂ ਦੀ ਜਿਹੜੀ ਕਿ ਸੇਫਟੀ ਹੈ ਉਹ ਨਹੀਂ ਕਰ ਪਾਉਂਦੇ। ਤਾਂ ਹੁਣ ਉਹ ਵੀ ਕੈਮਰੇ ਸਾਹਮਣੇ ਆਏ ਨੇ, ਤਾਂ ਉਹਨਾਂ ਨੇ ਵੀ ਕਿਹਾ ਕਿ ਸਿਮਰ ਦੇ ਉੱਤੇ ਵੀ ਇਲਜ਼ਾਮ ਲਾਏ ਨੇ। ਹਾਲਾਂਕਿ ਇਲਜ਼ਾਮਾਂ 'ਚ ਕਿੰਨੀ ਕੁ ਸੱਚਾਈ ਹੈ ਉਹ ਸਿਮਰ ਨੇ ਵੀ ਦੱਸਿਆ ਕਿ ਮੈਂ ਉਸ ਦਿਨ ਬਿਲਕੁਲ ਡਰਿੰਕ ਨਹੀਂ ਸੀ ਕੀਤੀ। ਤਾਂ ਸੀਸੀਟੀਵੀ ਉਹ ਵੀ ਸਿਮਰ ਵੀ ਕਹਿ ਰਹੀ ਹੈ ਤੇ ਇਹ ਲੋਕ ਵੀ ਕਹਿ ਰਹੇ ਨੇ ਕਿ ਸੀਸੀਟੀਵੀ ਹੈ ਜਿਹੜੀ ਕਿ ਉਹ ਪੈਲਸ ਦੀ ਉਹ ਖੰਗਾਲੀ ਜਾਵੇ ਤਾਂ ਉਹਦੇ ਵਿੱਚ ਹੀ ਸੱਚ ਅਤੇ ਝੂਠ ਦਾ ਜਿਹੜਾ ਕਿ ਪਤਾ ਲੱਗ ਪਾਏਗਾ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।